ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸਵੇਰ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪ੍ਰਭੂ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਸਰਵ ਸ਼ਕਤੀਮਾਨ ਜਿੰਦਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ ਮੇਰੇ ਪ੍ਰਭੂ ਜੀ। ਤੁਹਾਡੀ ਪਾਵਨ ਹਜ਼ੂਰੀ ਵਿੱਚ ਝੁਕਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਦੇ ਸੁੰਦਰ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ, ਰਾਤ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਤਾ ਪਰਮੇਸ਼ਰ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਦਿਨ ਦੇ ਸਾਰੇ ਪਲਾਂ ਨੂੰ ਤੁਹਾਡੇ ਤਾਕਤਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਕਿ ਜਿੱਦਾਂ ਰਾਤ ਦੇ ਵੇਲੇ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਦੇ ਵੇਲੇ ਵੀ ਤੁਸੀਂ ਸਾਨੂੰ ਸੰਭਾਲ ਕੇ ਰੱਖੋਗੇ। ਪਿਤਾ, ਆਪਣੇ ਸਵਰਗਦੂਤਾਂ ਨੂੰ ਸਾਡੇ ਲਈ ਹੁਕਮ ਦਿਓ ਕਿ ਉਹ ਸਾਡੇ ਸਾਰੇ ਰਾਸਤੇ ਵਿੱਚ ਸਾਡੀ ਮਦਦ ਸਹਾਇਤਾ ਕਰਨ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਣ। ਪਿਤਾ, ਅਸੀਂ ਅੱਜ ਆਪਣੇ ਦਿਨ ਦੀ ਸ਼ੁਰੂਆਤ ਤੁਹਾਡੇ ਪਵਿੱਤਰ ਵਚਨ ਦੇ ਨਾਲ ਕਰਨ ਜਾ ਰਹੇ ਹਾਂ ਮੇਰੇ ਪ੍ਰਭੂ ਜੀ। ਪਿਤਾ, ਅੱਜ ਦਾ ਦਿੱਤਾ ਹੋਇਆ ਤੁਹਾਡਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਪ੍ਰਭੂ ਜੀ, ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ, ਇਸ ਪਾਕ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਔਰ ਪ੍ਰਭੂ ਜੀ, ਜੋ ਵੀ ਜਨ ਇਸ ਪਾਕ ਵਚਨ ਨੂੰ ਸੁਣੇ, ਉਹ ਤੁਹਾਡੇ ਨਾਮ ਵਿੱਚ ਵਾਧਾ ਔਰ ਤਰੱਕੀ ਕਰਦਾ ਜਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ, ਆਮੀਨ। ਅੱਜ ਆਪਾਂ ਪਰਮੇਸ਼ਰ ਦੀ ਮਹਿਮਾ ਲਈ ਪ੍ਰਭੂ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਬ੍ਰਦਰ ਸੁਖਚੈਨ ਸਿੰਘ ਦੀ ਆ। ਉਹਨਾਂ ਦੇ ਕਾਫੀ ਜ਼ਿਆਦਾ ਪੇਨ ਹੋ ਰਹੀ ਸੀ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹਨਾਂ ਦੀ ਪੇਨ ਉਸੇ ਸਮੇਂ ਬੰਦ ਹੋ ਗਈ। ਇਸ ਗਵਾਹੀ ਦੇ ਲਈ ਬ੍ਰਦਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸੁਖਦੀਪ ਸਿੰਘ ਦੀ ਆ। ਉਹਨਾਂ ਦੀਆਂ ਲੱਤਾਂ ਦੇ ਉੱਤੇ ਵਾਰ-ਵਾਰ ਰਤਗੜ ਹੋ ਜਾਂਦਾ ਸੀ ਔਰ ਬ੍ਰਦਰ ਕਾਫੀ ਪਰੇਸ਼ਾਨੀ ਵਿੱਚ ਸਨ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ, ਉਸ ਤੋਂ ਬਾਅਦ ਕਦੇ ਵੀ ਉਹਨਾਂ ਦੇ ਰਤਗੜ ਨਹੀਂ ਹੋਇਆ। ਇਸ ਗਵਾਹੀ ਦੇ ਲਈ ਬ੍ਰਦਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਵੀਰੋ ਦੀ ਆ। ਉਹਨਾਂ ਦੇ ਬੇਟੇ ਉੱਤੇ ਝੂਠਾ ਇਲਜ਼ਾਮ ਲੱਗ ਗਿਆ ਸੀ ਔਰ ਝੂਠੀ ਵੀਡੀਓ ਪੈ ਗਈ ਸੀ ਉਹਨਾਂ ਦੀ, ਪਰ ਜਦ ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ, ਪ੍ਰੇਅਰ ਤੋਂ ਬਾਅਦ ਖੁਦਾ ਨੇ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦੇ ਅਗਵਾਈ ਦੇਣ ਦੇ ਲਈ ਉਹਨਾਂ ਦੇ ਨਾਲ ਖੜ੍ਹਾ ਕੀਤਾ ਅਤੇ ਉਸ ਜਗ੍ਹਾ ਤੋਂ ਫ੍ਰੀ ਹੋ ਗਏ। ਔਰ ਉਹ ਦੱਸਦੇ ਹਨ ਕਿ ਉਹਨਾਂ ਦੇ ਬੇਟੇ ਦਾ ਪਾਸਪੋਰਟ 35 ਮਿੰਟ ਤੱਕ ਵਾਸ਼ਿੰਗ ਮਸ਼ੀਨ ਵਿੱਚ ਧੋਤਾ ਗਿਆ ਔਰ ਉਹ ਵਿੱਚ ਹੀ ਪਾਣੀ ਦੇ ਰਿਹਾ 35 ਮਿੰਟ ਤੱਕ, ਪਰ ਫਿਰ ਵੀ ਉਹਨਾਂ ਦੇ ਪਾਸਪੋਰਟ ਤੋਂ ਸਕੈਨਿੰਗ ਕੋਡ ਅਰੇਜ਼ ਨਹੀਂ ਹੋਏ, ਉਹ ਸਕੈਨ ਹੋ ਗਿਆ ਅਤੇ ਉਹ ਇੰਡੀਆ ਵਾਪਸ ਆ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਰਾਣੀ ਦੀ ਆ। ਉਹਨਾਂ ਨੇ ਘਰ ਲਿਆ ਸੀ ਔਰ 2 ਮਹੀਨਿਆਂ ਤੋਂ ਉਸ ਦੀ ਰਜਿਸਟਰੀ ਨਹੀਂ ਸੀ ਹੋ ਰਹੀ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹਨਾਂ ਦੀ ਰਜਿਸਟਰੀ ਹੋ ਗਈ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ।
ਨੈਕਸਟ ਗਵਾਹੀ ਗੁਰਦੀਪ ਸਿੰਘ ਦੀ ਆ। ਉਹਨਾਂ ਦੀ ਸੈਲਰੀ ਕਾਫੀ ਟਾਈਮ ਤੋਂ ਵੱਧ ਨਹੀਂ ਸੀ ਰਹੀ। ਉਹਨਾਂ ਨੇ ਆਪਣੀ ਸੈਲਰੀ ਦੇ ਵਧਣ ਦੇ ਲਈ ਆਪਣਾ ਨਾਮ ਲਿਖਵਾਇਆ ਔਰ ਜਦ ਉਹਨਾਂ ਦਾ ਨਾਮ ਲੈ ਕੇ ਉਹਨਾਂ ਲਈ ਪ੍ਰਾਰਥਨਾ ਕੀਤੀ ਗਈ, ਪ੍ਰੇਅਰ ਤੋਂ ਬਾਅਦ ਉਹਨਾਂ ਦੀ ਸੈਲਰੀ 2000 ਰੁਪਇਆ ਵੱਧ ਗਈ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਕੱਲ੍ਹ ਆਪਾਂ ਵਚਨ ਦੇ ਵਿੱਚੋਂ ਜਾਣਿਆ ਸੀ ਪ੍ਰਾਰਥਨਾ ਕਰਨ ਦੇ ਅਲੱਗ-ਅਲੱਗ ਤਰੀਕਿਆਂ ਬਾਰੇ ਔਰ ਅੱਜ ਅਸੀਂ ਵਚਨ ਚੋਂ ਜਾਣਾਂਗੇ ਕਿ ਪ੍ਰਾਰਥਨਾ ਦੇ ਸਮੇਂ ਸਾਥੋਂ ਜੋ ਜੋ ਗਲਤੀਆਂ ਹੁੰਦੀਆਂ, ਉਹ ਗਲਤੀਆਂ ਅਸੀਂ ਨਾ ਕਰੀਏ। ਔਰ ਅੱਜ ਅਸੀਂ ਜਾਣਾਂਗੇ ਉਹ ਕਿਹੜੀਆਂ-ਕਿਹੜੀਆਂ ਗਲਤੀਆਂ ਆ ਜੋ ਸਾਡੇ ਤੋਂ ਹੋ ਜਾਂਦੀਆਂ ਆ ਔਰ ਉਹ ਗਲਤੀਆਂ ਜੋ ਅਸੀਂ ਨਾ ਕਰੀਏ, ਜਿਹਦੇ ਨਾਲ ਸਾਡੀ ਪ੍ਰਾਰਥਨਾ ਦਾ ਉੱਤਰ ਆਵੇ। ਐਸਾ ਬਹੁਤ ਵਾਰ ਹੁੰਦਾ ਹੈ ਕਿ ਸਾਡੀ ਪ੍ਰਾਰਥਨਾ ਦਾ ਉੱਤਰ ਇਸ ਲਈ ਨਹੀਂ ਆਉਂਦਾ ਕਿਉਂਕਿ ਅਸੀਂ ਬਹੁਤ ਸਾਰੀਆਂ ਗਲਤੀਆਂ ਪ੍ਰਾਰਥਨਾ 'ਚ ਕਰਦੇ ਹਾਂ। ਵੈਸੇ ਸਾਡੀ ਪ੍ਰਾਰਥਨਾ ਕਰਨ ਦਾ ਤਰੀਕਾ ਕੋਈ ਵੀ ਗਲਤ ਨਹੀਂ ਹੁੰਦਾ। ਅਸੀਂ ਜਿਸ ਵੀ ਤਰੀਕੇ ਦੇ ਨਾਲ ਖੁਦਾ ਦੇ ਹਜ਼ੂਰ ਦੁਆ ਕਰਦੇ ਹਾਂ, ਉਸ ਰੀਤੀ ਨਾਲ ਖੁਦਾ ਸਾਡੀ ਸੁਣਦਾ ਹੈ। ਪਰ ਬਹੁਤ ਵਾਰ ਸਾਡੇ ਸ਼ਬਦਾਂ ਤੋਂ ਹੇਰ-ਫੇਰ ਹੋ ਜਾਂਦੀ ਹੈ, ਜਿਹਦੇ ਦੁਆਰਾ ਅਸੀਂ ਗਲਤ ਹੋ ਜਾਂਦੇ ਹਾਂ ਔਰ ਉਸ ਕਰਕੇ ਉਹਦੀ ਸਾਡੀ ਪ੍ਰਾਰਥਨਾ ਦਾ ਜਿਹੜਾ ਆਨਸਰ ਆ, ਉਹ ਨਹੀਂ ਆਉਂਦਾ। ਔਰ ਕਿਹੜੇ-ਕਿਹੜੇ ਕਾਰਨ ਆ ਜਿਹਦੇ ਕਰਕੇ ਸਾਡੀ ਪ੍ਰੇਅਰ ਦਾ ਉੱਤਰ ਨਹੀਂ ਆਉਂਦਾ, ਕਿਉਂਕਿ ਅਸੀਂ ਉਹ ਵਾਲੀਆਂ ਗਲਤੀਆਂ ਕਰਦੇ ਹਾਂ? ਤਾਂ ਸਭ ਤੋਂ ਪਹਿਲਾਂ ਅਸੀਂ ਪਾਕ ਵਚਨ 'ਚੋਂ ਪੜ੍ਹਾਂਗੇ ਲੂਕਾ 18 ਉਹਦੀ 11 ਨੰਬਰ ਆਇਤ ਨੂੰ। ਫਰੀਸੀ ਨੇ ਖੜ੍ਹ ਕੇ ਆਪਣੇ ਮਨ ਵਿੱਚ ਇਹ ਪ੍ਰਾਰਥਨਾ ਕੀਤੀ, ਹੇ ਪਰਮੇਸ਼ਰ, ਮੈਂ ਤੇਰਾ ਸ਼ੁਕਰ ਕਰਦਾ ਹਾਂ ਕਿ ਮੈਂ ਦੂਜਿਆਂ ਵਰਗਾ ਨਹੀਂ ਹਾਂ, ਜੋ ਲੁਟੇਰੇ, ਕੁਧਰਮੀ, ਵਿਭਚਾਰੀ ਹਨ, ਅਤੇ ਨਾ ਇਸ ਚੁੰਗੀ ਲੈਣ ਵਾਲੇ ਵਰਗਾ ਹਾਂ। ਹਾਲੇਲੂਇਆ। ਇਸ ਵਚਨ ਦੇ ਵਿੱਚ ਅਸੀਂ ਦੇਖ ਰਹੇ ਹਾਂ, ਸਿੰਪਲ ਸ਼ਬਦਾਂ ਦੇ ਵਿੱਚ ਇੱਕ ਪਰਸਨ ਕੋਈ ਗੱਲ ਕਰ ਰਿਹਾ ਆ ਕਿ ਉਹ ਕਿਸੇ ਆਮ ਬੰਦੇ ਨਾਲ ਗੱਲ ਨਹੀਂ ਕਰ ਰਿਹਾ, ਉਹ ਇਸ ਵੇਲੇ ਖੁਦਾ ਨਾਲ ਗੱਲ ਕਰ ਰਿਹਾ ਆ। ਔਰ ਖੁਦਾ ਨਾਲ ਗੱਲ ਕਰਦੇ ਹੋਏ ਉਹਨੇ ਆਪਣੇ ਮਨ 'ਚ ਕੀ ਕਿਹਾ ਕਿ ਮੈਂ ਦੂਜਿਆਂ ਵਰਗਾ ਨਹੀਂ ਹੈਗਾ, ਮੈਂ ਲੁਟੇਰਾ ਨਹੀਂ ਗਾ, ਮੈਂ ਕੁਧਰਮੀ ਨਹੀਂ, ਮੈਂ ਵਿਭਚਾਰੀ ਨਹੀਂ, ਤੇ ਖਾਸ ਕਰਕੇ ਮੈਂ ਆਹ ਚੁੰਗੀ ਲੈਣ ਵਾਲੇ ਵਰਗਾ ਤਾਂ ਜਮਾਂ ਨਹੀਂ ਹੈਗਾ। ਹੁਣ ਇੱਥੋਂ ਸਾਨੂੰ ਕੀ ਪਤਾ ਲੱਗਦਾ ਆ ਕਿ ਉਹਦੇ ਮਨ 'ਚ ਹੰਕਾਰ ਸੀ। ਉਸ ਵੇਲੇ ਉਹ ਹੰਕਾਰੀ ਮਨ ਦੇ ਨਾਲ ਦੁਆ ਕਰ ਰਿਹਾ ਸੀਗਾ। ਉਹ ਆਪਣੇ ਆਪ ਨੂੰ ਚੰਗਾ ਅਤੇ ਦੂਜਿਆਂ ਨੂੰ ਕੀ ਕਹਿ ਰਿਹਾ ਸੀਗਾ? ਮਾੜਾ ਕਹਿ ਰਿਹਾ ਸੀ। ਮਤਲਬ ਇਹ ਵਚਨ ਸਾਨੂੰ ਦੱਸਦਾ ਕਿ ਸਾਨੂੰ ਪ੍ਰਾਰਥਨਾ ਦੇ ਸਮੇਂ ਕਦੇ ਵੀ ਇੱਕ ਦੂਜੇ ਦੇ ਨਾਲ ਕੰਪੇਅਰ ਨਹੀਂ ਕਰਨਾ ਚਾਹੀਦਾ ਕਿ ਉਹ ਤਾਂ ਇਹੋ ਜਿਹਾ ਆ ਪਰ ਮੈਂ ਇਹੋ ਜਿਹਾ ਨਹੀਂ ਹਾਂ, ਕਿਉਂਕਿ ਉਹਨੇ ਕਿਹਾ ਕਿ ਮੈਂ ਇਸ ਚੁੰਗੀ ਲੈਣ ਵਾਲੇ ਵਰਗਾ ਨਹੀਂ ਹਾਂ। ਮਤਲਬ ਉਹਨੇ ਉਹਦਾ ਕੰਮ ਵੇਖ ਕੇ ਉਹਦੇ ਨਾਲ ਕੰਪੇਅਰ ਕੀਤਾ, ਪਰ ਉਹਨੂੰ ਕੀ ਪਤਾ ਕਿ ਉਹਦੇ ਮਨ ਦੀ ਧਾਰਮਿਕਤਾ ਕਿਹੋ ਜਿਹੀ ਆ, ਉਹਦਾ ਖੁਦਾ ਨਾਲ ਪ੍ਰੇਮ ਅਤੇ ਖੁਦਾ ਨਾਲ ਰਿਸ਼ਤਾ ਕਿਹੋ ਜਿਹਾ ਆ। ਪਰ ਉਹ ਸਿਰਫ ਉਹਦੇ ਕੰਮ ਨੂੰ ਵੇਖ ਕੇ ਉਹਦੇ ਬਾਰੇ ਕਹਿ ਰਿਹਾ ਸੀ ਕਿ ਮੈਂ ਇਸ ਚੁੰਗੀ ਲੈਣ ਵਾਲੇ ਵਰਗਾ ਨਹੀਂ ਆ। ਮਤਲਬ ਉਹ ਆਪਣੇ ਆਪ ਨੂੰ ਉੱਚਾ ਦਿਖਾ ਰਿਹਾ ਸੀਗਾ ਅਤੇ ਉਹਨੂੰ ਨੀਵਾਂ ਦਿਖਾ ਰਿਹਾ ਸੀਗਾ। ਉਹ ਆਪਣੇ ਆਪ ਦੇ ਉੱਤੇ ਹੰਕਾਰ ਕਰ ਰਿਹਾ ਸੀ ਅਤੇ ਦੂਜੇ ਨੂੰ ਤੁੱਛ ਜਾਣ ਰਿਹਾ ਸੀ। ਔਰ ਵਚਨ 'ਚ ਲਿਖਿਆ ਕਿ ਜਦੋਂ ਤੁਸੀਂ ਕਿਸੇ ਦੇ ਹਾਲਾਤ ਉੱਤੇ, ਕਿਸੇ ਦੇ ਸੁਭਾਅ ਤੇ, ਕਿਸੇ ਦੀ ਜ਼ਿੰਦਗੀ ਤੇ ਹੱਸਦੇ ਆ, ਤਾਂ ਮਤਲਬ ਤੁਸੀਂ ਉਹਦੇ ਬਣਾਉਣ ਵਾਲੇ ਉੱਤੇ ਵੀ ਠੱਠਾ ਕਰਦੇ ਆ। ਜਦੋਂ ਤੁਸੀਂ ਕਿਸੇ ਤੇ ਦੋਸ਼ ਲਗਾਉਂਦੇ ਆ, ਮਤਲਬ ਤੁਸੀਂ ਉਹਦੇ ਬਣਾਉਣ ਵਾਲੇ ਤੇ ਦੋਸ਼ ਲਗਾ ਰਹੇ ਆ। ਇਸ ਲਈ ਜਦੋਂ ਉਹ ਪਰਸਨ ਇਹ ਗੱਲ ਕਹਿ ਰਿਹਾ ਸੀ ਕਿ ਮੈਂ ਚੰਗਾ ਆ ਪਰ ਇਹ ਚੁੰਗੀ ਲੈਣ ਵਾਲਾ ਚੰਗਾ ਨਹੀਂ ਆ, ਇਹਦਾ ਮਤਲਬ ਕੀ ਸੀ ਕਿ ਉਹ ਪਰਮੇਸ਼ਰ ਦੇ ਸਾਹਮਣੇ ਆਪਣੇ ਆਪ ਨੂੰ ਉੱਚਾ ਤੇ ਉਹਨੂੰ ਨੀਵਾਂ ਦਿਖਾ ਰਿਹਾ ਸੀ।
ਔਰ ਇਸ ਵਚਨ ਤੋਂ ਸਾਨੂੰ ਮਿਲਦਾ ਕਿ ਸਾਡੇ ਮਨ 'ਚ ਹੰਕਾਰ ਨਾ ਹੋਵੇ ਜਦ ਵੀ ਅਸੀਂ ਪ੍ਰਾਰਥਨਾ ਕਰੀਏ। ਜਦ ਅਸੀਂ ਪ੍ਰਾਰਥਨਾ ਕਰੀਏ, ਦੀਨ ਦੁਨੀਆ ਨੂੰ ਛੱਡ ਦਈਏ ਵੀ ਕੌਣ ਕਿਹੋ ਜਿਹਾ ਆ, ਕੌਣ ਕਿਹੋ ਜਿਹਾ ਨਹੀਂ ਆ। ਅਸੀਂ ਕਈ ਵਾਰੀ ਪਤਾ ਕੀ ਕਹਿੰਦੇ ਆ ਕਿ ਪ੍ਰਭੂ, ਉਹ ਗੁਆਂਢਣ ਨੇ ਤੇਰੇ ਤੋਂ ਦੁਆ ਕੀਤੀ, ਉਹਨੇ ਤੇਰੇ ਤੋਂ ਮੰਗਿਆ, ਉਹਨੂੰ ਤਾਂ ਸਭ ਕੁਛ ਹੀ ਮਿਲ ਗਿਆ, ਤੇ ਮੈਂ ਤਾਂ ਰੋਜ਼ ਚਰਚ ਜਾਂਦੀ ਹਾਂ, ਮੈਂ ਤਾਂ ਵਰਤ ਵੀ ਰੱਖਦੀ, ਮੈਂ ਤਾਂ ਆਹ ਵੀ ਕਰਦੀ, ਮੈਂ ਤਾਂ ਆਹ ਵੀ ਕਰਦੀ, ਮੈਨੂੰ ਪਤਾ ਨਹੀਂ ਪ੍ਰਾਰਥਨਾ ਦਾ ਉੱਤਰ ਕਿਉਂ ਨਹੀਂ ਮਿਲਿਆ। ਉੱਥੇ ਅਸੀਂ ਇੱਕ ਦੂਜੇ ਨੂੰ ਕੰਪੇਅਰ ਕਰਦੇ ਹਾਂ, ਮਤਲਬ ਅਸੀਂ ਉਹਨੂੰ ਤੁੱਛ ਸਮਝਦੇ ਹਾਂ, ਸਾਨੂੰ ਇਹ ਲੱਗਦਾ ਵੀ ਉਹ ਪਾਪੀ ਆ ਨਾ, ਵੀ ਅਸੀਂ ਉਹਨੂੰ ਤੁੱਛ ਜਾਣਦੇ ਹਾਂ, ਪਰ ਆਪਣੇ ਆਪ ਦੇ ਉੱਤੇ ਹੰਕਾਰ ਕਰਦੇ ਹਾਂ ਕਿ ਅਸੀਂ ਬੜੇ ਭਲੇ ਹਾਂ। ਤਾਂ ਨਾ ਤਾਂ ਇੱਕ ਦੂਜੇ ਨਾਲ ਆਪਣੇ ਆਪ ਨੂੰ ਕੰਪੇਅਰ ਕਰੋ, ਨਾ ਆਪਣੇ ਮਨ 'ਚ ਇਸ ਗੱਲ ਦਾ ਹੰਕਾਰ ਰੱਖੋ ਵੀ ਅਸੀਂ ਬੜੇ ਚੰਗੇ ਹਾਂ, ਅਸੀਂ ਬੜੇ ਭਲੇ ਹਾਂ। ਤਾਂ ਇਹ ਵਚਨ ਸਾਨੂੰ ਦੱਸਦਾ ਕਿ ਨਾ ਹੰਕਾਰ ਕਰੋ ਅਤੇ ਨਾ ਹੀ ਇੱਕ ਦੂਜੇ ਨਾਲ ਕੰਪੇਅਰ ਕਰੋ। ਅਗਰ ਅਸੀਂ ਇਹ ਗਲਤੀ ਕਰ ਰਹੇ ਹਾਂ ਤਾਂ ਜਿਵੇਂ ਵਚਨ 'ਚ ਲਿਖਿਆ ਕਿ ਫਰੀਸੀ ਦੀ ਪ੍ਰਾਰਥਨਾ ਨਹੀਂ ਸੁਣੀ ਗਈ ਸੀ, ਤਾਂ ਸਾਡੀ ਵੀ ਪ੍ਰਾਰਥਨਾ ਨਹੀਂ ਸੁਣੀ ਜਾਵੇਗੀ। ਹਾਲੇਲੂਇਆ। ਨੈਕਸਟ ਅਸੀਂ ਕੀ ਗਲਤੀ ਕਰਦੇ ਹਾਂ, ਵਚਨ 'ਚੋਂ ਅਸੀਂ ਪੜ੍ਹਦੇ ਹਾਂ ਲੂਕਾ 4 ਉਹਦੀ 12 ਨੰਬਰ ਆਇਤ ਨੂੰ। ਯੀਸੂ ਨੇ ਉਸ ਨੂੰ ਉੱਤਰ ਦਿੱਤਾ ਕਿ ਇਹ ਵੀ ਆਖਿਆ ਗਿਆ ਹੈ ਜੋ ਤੂੰ ਪ੍ਰਭੂ ਆਪਣੇ ਪਰਮੇਸ਼ਰ ਦੀ ਪ੍ਰੀਖਿਆ ਨਾ ਲੈ। ਹਾਲੇਲੂਇਆ। ਸਾਡੇ ਵਿੱਚੋਂ ਬਹੁਤ ਸਾਰੇ ਐਸੇ ਹੀ ਭੈਣ ਭਾਈ ਆ ਜੋ ਪਰਮੇਸ਼ਰ ਦੀ ਪ੍ਰੀਖਿਆ ਲੈਂਦੇ ਆ, ਔਰ ਉਹ ਕਿਸ ਤਰ੍ਹਾਂ ਲੈਂਦੇ ਆ? ਅਸੀਂ ਖੁਦਾ ਦੇ ਅੱਗੇ ਸ਼ਰਤਾਂ ਰੱਖਦੇ ਆ ਕਿ ਪਰਮੇਸ਼ਰ, ਜੇ ਤੂੰ ਮੇਰੇ ਲਈ ਆਹ ਕਰੇਗਾ, ਫਿਰ ਮੈਂ ਤੇਰੇ ਲਈ ਆਹ ਕਰਾਂਗਾ। ਜੇ ਤੂੰ ਪਹਿਲਾਂ ਮੈਨੂੰ ਆਹ ਕਰਕੇ ਦਿਖਾਵੇਂ, ਫਿਰ ਮੈਂ ਮੰਨੂਗਾ। ਜੇ ਤੂੰ ਪਹਿਲਾਂ ਮੇਰੇ ਨਾਲ ਆਹ ਵਾਅਦਾ ਕਰ, ਤੂੰ ਮੈਨੂੰ ਦੱਸ, ਪਹਿਲਾਂ ਮੇਰੇ ਲਈ ਕਰਕੇ ਦਿਖਾ ਆਹ ਚੀਜ਼ਾਂ, ਫਿਰ ਮੈਂ ਸੋਚੂੰਗਾ ਅੱਗੇ ਦੀ ਪ੍ਰਾਰਥਨਾ ਬਾਰੇ। ਜਾਂ ਫਿਰ ਅਸੀਂ ਕਈ ਵਾਰੀ ਕਹਿ ਦਿੰਦੇ ਵੀ ਮੈਂ ਨਹੀਂ ਪ੍ਰਾਰਥਨਾ ਓਨਾ ਚਿਰ ਕਰਨੀ ਜਿੰਨਾ ਚਿਰ ਪਰਮੇਸ਼ਰ ਮੇਰੇ ਲਈ ਆਹ ਕੰਮ ਕਰਦਾ ਨਹੀਂ, ਜਾਂ ਮੈਂ ਓਨਾ ਚਿਰ ਚਰਚ ਨਹੀਂ ਜਾਣਾ ਜਿੰਨਾ ਚਿਰ ਪ੍ਰਭੂ ਆਹ ਮੇਰੇ ਲਈ ਕਰਦਾ ਨਹੀਂ। ਜਾਂ ਫਿਰ ਅਸੀਂ ਕਹਿੰਦੇ ਕਿ ਵੇਖਦੇ ਹਾਂ ਕਿ ਪਰਮੇਸ਼ਰ ਸਾਡੇ ਲਈ ਕਰਦਾ ਕਿ ਨਹੀਂ ਕਰਦਾ। ਤਾਂ ਕੁਝ ਐਸੇ ਸ਼ਬਦ ਜੋ ਜਿਹਦੇ ਸਾਨੂੰ ਦੱਸਦੇ ਆ, ਜੋ ਸਿੱਧੇ ਤਰੀਕੇ ਨਾਲ ਅਸੀਂ ਖੁਦਾ ਦੀ ਪ੍ਰੀਖਿਆ ਲੈ ਰਹੇ ਹਾਂ, ਅਸੀਂ ਖੁਦਾ ਨੂੰ ਪਰਖ ਰਹੇ ਹਾਂ। ਤਾਂ ਵਚਨ 'ਚ ਲਿਖਿਆ ਕਿ ਆਪਣੇ ਪਰਮੇਸ਼ਰ ਦੀ ਵਿਵਸਥਾ ਦੀ ਪ੍ਰੀਖਿਆ ਨਾ ਲੈ। ਖੁਦਾ ਤੇ ਕਦੇ ਵੀ ਇਸ ਤਰ੍ਹਾਂ ਦਾ ਦੋਸ਼ ਨਾ ਲਗਾ ਕਿ ਖੁਦਾ ਪਤਾ ਨਹੀਂ ਕਰੇਗਾ ਕਿ ਨਹੀਂ ਕਰੇਗਾ, ਵੇਖਦੇ ਹਾਂ ਕਰਦਾ ਕਿ ਨਹੀਂ ਕਰਦਾ। ਸਾਨੂੰ ਕਿਸੇ ਦੀ ਜੱਜਮੈਂਟ ਦਾ ਅਧਿਕਾਰ ਨਹੀਂ ਹੈਗਾ। ਅਸੀਂ ਪਰਮੇਸ਼ਰ ਦੇ ਅਧੀਨ ਹੋ ਕੇ ਉਹਦੇ ਤੋਂ ਜੋ ਮਰਜ਼ੀ ਮੰਗ ਲਈਏ, ਪਰ ਕਦੇ ਉਹਨੂੰ ਚੈਲੰਜ ਕਰਕੇ ਨਹੀਂ ਉਹ ਤੋਂ ਕੁਛ ਵੀ ਲੈ ਸਕਦੇ। ਅਸੀਂ ਆਪਣੇ ਖੁਦਾ ਤੋਂ ਚੈਲੰਜ ਕਰਕੇ ਜ਼ਬਰਦਸਤੀ ਜਾਂ ਪ੍ਰੀਖਿਆ ਲੈਣ ਦੇ ਭਾਵਨਾ ਦੇ ਵਿੱਚ ਨਹੀਂ ਲੈ ਸਕਦੇ, ਕਿਉਂਕਿ ਖੁਦਾ ਹਿਰਦਿਆਂ ਤੇ ਗੁਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਰ ਆ ਔਰ ਉਹ ਸਾਡੇ ਹਰ ਇੱਕ ਸੋਚ ਵਿਚਾਰ ਨੂੰ ਜਾਣਦਾ, ਸੁਣਦਾ ਤੇ ਸਮਝਦਾ ਆ। ਹਾਲੇਲੂਇਆ। ਔਰ ਇਹ ਜਾਣਦਾ ਆ ਕਿ ਸਾਡੇ ਲਈ ਕੀ ਭਲਾ ਆ, ਸਾਡੇ ਲਈ ਕੀ ਬੁਰਾ ਆ, ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ, ਕਿਹੜੀ ਚੀਜ਼ ਸਾਡੇ ਲਈ ਸਹੀ ਆ, ਕਿਹੜੀ ਸਾਡੇ ਲਈ ਨਹੀਂ ਸਹੀ ਹੈਗੀ। ਇਸ ਲਈ ਉਹ ਪਹਿਲਾਂ ਹੀ ਸਾਡੇ ਲਈ ਬਹੁਤ ਅੱਛੀ ਵਿਵਸਥਾ ਕਰੀ ਬੈਠਾ ਆ, ਜੋ ਉਹ ਸਾਨੂੰ ਦੇ ਰਿਹਾ ਆ, ਸਾਡੇ ਲਈ ਬਹੁਤ ਜਾਂਚ ਪਰਖ ਕੇ ਦੇ ਰਿਹਾ ਆ। ਜੋ ਸਾਨੂੰ ਨਹੀਂ ਦੇ ਰਿਹਾ, ਉਹ ਵੀ ਸਾਨੂੰ ਜਾਂਚ ਪਰਖ ਕੇ ਨਹੀਂ ਦੇ ਰਿਹਾ ਕਿ ਉਹ ਚੀਜ਼ ਸਾਡੇ ਲਈ ਸਹੀ ਨਹੀਂ ਹੈਗੀ। ਇਸ ਲਈ ਕਦੇ ਵੀ ਖੁਦਾ ਨੂੰ ਇਸ ਗੱਲ ਦਾ ਚੈਲੰਜ ਨਾ ਕਰੋ ਕਿ ਪਰਮੇਸ਼ਰ, ਜੇ ਤੂੰ ਮੈਨੂੰ ਦੇਵੇਂਗਾ ਫੇਰ ਮੈਂ ਤੈਨੂੰ ਮੰਨਾਂਗਾ। ਜੇ ਤੂੰ ਮੇਰੇ ਲਈ ਆਹ ਕੰਮ ਕਰਕੇ ਵਿਖਾਵੇਂ, ਫੇਰ ਤਾਂ ਮੈਂ ਤੈਨੂੰ ਮੰਨਾਂਗਾ। ਉਸ ਤੋਂ ਬਿਨਾਂ ਅਸੀਂ ਉਹਨੂੰ ਨਹੀਂ ਮੰਨਦੇ। ਤਾਂ ਸੱਚਾਈ ਇਹ ਆ ਕਿ ਅਸੀਂ ਭਾਵੇਂ ਮੰਨੀਏ ਨਾ ਮੰਨੀਏ, ਉਹਨੇ ਖੁਦਾ ਹੀ ਰਹਿਣਾ ਆ। ਪਰ ਸਾਡੇ ਇਸ ਚੈਲੰਜ ਦੀ ਭਾਵਨਾ ਵਾਲੀ ਪ੍ਰਾਰਥਨਾ ਦੇ ਵਿੱਚ ਸਾਨੂੰ ਇਹ ਨੁਕਸਾਨ ਹੁੰਦਾ ਆ ਕਿ ਅਸੀਂ ਜੋ ਮੰਗ ਰਹੇ ਹਾਂ, ਉਹ ਸਾਨੂੰ ਨਹੀਂ ਮਿਲੇਗਾ। ਖੁਦਾ ਇੰਨਾ ਕੁ ਦਇਆ ਵਾਲਾ ਆ ਨਾ, ਹੋ ਸਕਦਾ ਉਹ ਸਾਡੇ ਲਈ ਆਪਣੇ ਹਿਰਦੇ ਨੂੰ ਕਿਤੇ ਨਾ ਕਿਤੇ ਸੋਚੇ ਕਿ ਮੈਂ ਬਦਲ ਹੀ ਦੇਵਾਂ। ਜਦੋਂ ਉਹਨੇ ਹਿਜ਼ਕੀਯਾਹ ਨਬੀ ਨੂੰ ਕਿਹਾ ਸੀ ਕਿ ਤੂੰ ਮਰਨ ਵਾਲਾ ਆ, ਪਰ ਫਿਰ ਵੀ ਉਹਨੇ ਆਪਣੇ ਹਿਰਦੇ ਨੂੰ ਕਿਤੇ ਨਾ ਕਿਤੇ ਸੋਚਿਆ ਕਿ ਮੈਂ ਬਦਲ ਦੇਵਾਂ ਤੇ ਮੈਂ ਇਹਨੂੰ ਮੌਤ ਤੋਂ ਬਚਾ ਕੇ ਉਹਨੇ 15 ਸਾਲ ਦੀ ਦਇਆ ਕਰਤੀ ਸੀ ਉਹਦੇ ਲਈ। 15 ਸਾਲ ਕੋਈ ਬਹੁਤ ਛੋਟੀ ਚੀਜ਼ ਨਹੀਂ ਹੁੰਦੀ। 15 ਸਾਲ ਐਕਚੁਅਲ ਦੇ ਵਿੱਚ ਬਹੁਤ ਲੰਬਾ ਸਫ਼ਰ ਆ। ਖੁਦਾ ਨੇ ਉਹਦੀ ਦੁਆ ਨੂੰ ਸੁਣ ਕੇ ਉਹਦੇ ਲਈ 15 ਸਾਲ ਦਾ ਸਮਾਂ ਵਧਾਤਾ ਸੀ, ਕਿਉਂਕਿ ਉਹਨੇ ਰੋ ਕੇ, ਉਹਨੇ ਨਮਰ ਹੋ ਕੇ, ਉਹਨੇ ਸੋਗ ਕਰਕੇ ਆਪਣੇ ਆਪ ਨੂੰ ਖੁਦਾ ਦੇ ਵਿੱਚ ਸੌਂਪ ਕੇ ਦੁਆ ਕੀਤੀ ਸੀ। ਉਹਨੇ ਹੰਕਾਰੀ ਮਨ ਦੇ ਨਾਲ ਨਹੀਂ ਕੀਤੀ ਸੀ, ਉਹਨੇ ਨਮਰ ਹੋ ਕੇ ਕੀਤੀ ਸੀ। ਇਸ ਲਈ ਖੁਦਾ ਇੰਨਾ ਕੁ ਦਇਆਵਾਨ ਆ ਨਾ ਕਿ ਸਾਡੀ ਨਮਰਤਾ ਦੀ ਪ੍ਰਾਰਥਨਾ, ਪ੍ਰੇਮ ਦੀ ਪ੍ਰਾਰਥਨਾ ਔਰ ਇੱਕਦਮ ਚੁੱਪੀ ਦੀ ਔਰ ਜਾਂ ਫਿਰ ਕਹਿ ਸਕਦੇ ਹਾਂ ਅਸੀਂ ਦਇਆ ਵਾਲੀ ਪ੍ਰਾਰਥਨਾ ਜਾਂ ਫਿਰ ਅਸੀਂ ਕਹਿ ਸਕਦੇ ਹਾਂ, ਕੀ ਕਹਿ ਸਕਦੇ, ਤੌਬਾ ਵਾਲੀ ਪ੍ਰਾਰਥਨਾ, ਐਸੀ ਪ੍ਰਾਰਥਨਾ ਜੋ ਅਸੀਂ ਨਮਰ ਹੋ ਕੇ ਆਪਣੇ ਦਿਲਾਂ ਨੂੰ ਖੋਲ੍ਹ ਕੇ, ਆਪਣੇ ਹਿਰਦੇ ਨੂੰ ਤੋੜ ਕੇ ਉਹਦੇ ਅੱਗੇ ਲੈ ਕੇ ਆਉਂਦੇ ਕਿ ਪਰਮੇਸ਼ਰ, ਹੁਣ ਅਸੀਂ ਆਪਣੇ ਟੁੱਟੇ ਹੋਏ ਦਿਲ ਨੂੰ ਵੀ ਤੇਰੇ ਹਜ਼ੂਰ ਭੇਟ ਚੜਾਉਂਦੇ ਆ, ਤੂੰ ਦੇਖ ਵੀ ਸਾਨੂੰ ਕਿੰਨੀ ਜ਼ਰੂਰਤ ਹੈ। ਤੇ ਖੁਦਾ ਆਪਣਾ ਫੈਸਲਾ ਬਦਲ ਵੀ ਸਕਦਾ ਹੈ। ਜਦੋਂ ਅਸੀਂ ਖੁਦਾ ਨੂੰ ਚੈਲੰਜ ਕਰਦੇ ਵੀ ਜਾਂ ਤਾਂ ਮੇਰੇ ਲਈ ਆਹ ਕਰਕੇ ਵਿਖਾ, ਫਿਰ ਤਾਂ ਮੈਂ ਮੰਨਾਂ ਵੀ ਤੂੰ ਪਰਮੇਸ਼ਰ ਆ, ਜਾਂ ਤਾਂ ਪਰਮੇਸ਼ਰ ਸਾਡੇ ਲਈ ਆਹ ਕੁਛ ਕਰੇ ਤਾਂ ਫਿਰ ਤਾਂ ਮੈਂ ਮੰਨ ਲਵਾਂ ਵੀ ਉਹ ਵਾਕਈ ਖੁਦਾ ਆ। ਤਾਂ ਖੁਦਾ ਨੂੰ ਤੁਸੀਂ ਮੰਨੋ ਨਾ ਮੰਨੋ, ਉਹ ਖੁਦਾ ਹੀ ਆ। ਪਰ ਇਹ 'ਚ ਨੁਕਸਾਨ ਸਾਡਾ ਇਹ ਹੋ ਰਿਹਾ ਹੈ ਕਿ ਸਾਨੂੰ ਸਾਡੀ ਪ੍ਰਾਰਥਨਾ ਦਾ ਉੱਤਰ ਨਹੀਂ ਮਿਲਦਾ। ਹਾਲੇਲੂਇਆ। ਨੈਕਸਟ ਵਚਨ ਜੋ ਅਸੀਂ ਪੜ੍ਹਦੇ ਹਾਂ, ਮੱਤੀ 14 ਉਹਦੀ 29 ਤੋਂ ਲੈ ਕੇ 31 ਨੰਬਰ ਆਇਤ ਤੱਕ। ਉਸ ਨੇ ਆਖਿਆ, "ਆ।" ਤਾਂ ਪਤਰਸ ਬੇੜੀਓਂ ਉਤਰ ਕੇ ਯੀਸ਼ੂ ਦੇ ਕੋਲ ਜਾਣ ਲਈ ਪਾਣੀ ਉੱਤੇ ਤੁਰਨ ਲੱਗਾ, ਪਰ ਹਵਾ ਨੂੰ ਵੇਖ ਕੇ ਡਰਿਆ ਅਤੇ ਜਦੋਂ ਡੁੱਬਣ ਲੱਗਾ ਤਾਂ ਚੀਕ ਮਾਰ ਕੇ ਬੋਲਿਆ, "ਪ੍ਰਭੂ ਜੀ, ਮੈਨੂੰ ਬਚਾ ਲੈ।" ਅਤੇ ਤੁਰੰਤ ਯਿਸੂ ਨੇ ਹੱਥ ਵਧਾ ਕੇ ਉਹਨਾਂ ਨੂੰ ਫੜ ਲਿਆ ਅਤੇ ਉਹਨਾਂ ਨੂੰ ਆਖਿਆ, "ਹੇ ਥੋੜ੍ਹੇ ਵਿਸ਼ਵਾਸ ਵਾਲਿਆ, ਤੂੰ ਕਿਉਂ ਸ਼ੱਕ ਕੀਤਾ?" ਹਾਲੇਲੂਇਆ। ਹੁਣ ਇਹ ਵਚਨ ਸਾਨੂੰ ਸਿਖਾ ਰਿਹਾ ਕਿ ਸਾਡੀ ਪ੍ਰਾਰਥਨਾ ਦੇ ਵਿੱਚ ਸ਼ੱਕ ਨਹੀਂ ਹੋਣਾ ਚਾਹੀਦਾ। ਔਰ ਸਾਡੇ ਸਭ ਦੀ ਪ੍ਰਾਰਥਨਾ ਵਿੱਚ ਆਲਮੋਸਟ 100 ਚੋਂ 95% ਭੈਣਾਂ ਭਾਈਆਂ ਦੀ ਪ੍ਰਾਰਥਨਾ 'ਚ ਸ਼ੱਕ ਹੁੰਦਾ ਆ। ਉਹ ਕਿੱਦਾਂ ਦਾ ਸ਼ੱਕ? ਕਿ ਮੈਂ ਪ੍ਰੇਅਰ ਕਰੀ ਤਾਂ ਜਾਨਾ, ਪਤਾ ਨਹੀਂ ਖੁਦਾ ਸੁਣਦਾ ਕਿ ਨਹੀਂ ਸੁਣਦਾ। ਮੈਂ ਪ੍ਰੇਅਰ ਕਰੀ ਤਾਂ ਜਾਨਾ, ਪਤਾ ਨਹੀਂ ਮੈਨੂੰ ਮਿਲੇਗਾ ਕਿ ਨਹੀਂ ਮਿਲੇਗਾ। ਮੈਂ ਪ੍ਰੇਅਰ ਕਰ ਤਾਂ ਰਿਹਾ, ਪਤਾ ਨਹੀਂ ਮੇਰੀ ਪ੍ਰੇਅਰ ਸਹੀ ਵੀ ਹੈਗੀ ਕਿ ਨਹੀਂ, ਪਤਾ ਨਹੀਂ ਪਰਮੇਸ਼ਰ ਨੂੰ ਮੇਰੀ ਪ੍ਰੇਅਰ ਪਸੰਦ ਵੀ ਹੈ ਕਿ ਨਹੀਂ, ਪਤਾ ਨਹੀਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਪਰਮੇਸ਼ਰ ਨੂੰ ਪ੍ਰਸੰਨ ਕਰ ਪਾਵਾਂਗਾ ਕਿ ਨਹੀਂ, ਪਤਾ ਨਹੀਂ ਮੇਰੀ ਪ੍ਰਾਰਥਨਾ ਉੱਤਰ ਲੈ ਕੇ ਆਵੇਗੀ ਕਿ ਨਹੀਂ। ਔਰ ਉਸ ਤੋਂ ਸਭ ਤੋਂ ਵੱਡੀ ਗੱਲ ਇਹ ਆ ਕਿ ਪਤਾ ਨਹੀਂ ਪ੍ਰਭੂ ਮੇਰੇ ਲਈ ਕਰੇਗਾ ਕਿ ਨਹੀਂ ਕਰੇਗਾ, ਜਾਂ ਫਿਰ ਪਤਾ ਨਹੀਂ ਪ੍ਰਭੂ ਮੈਨੂੰ ਬਚਾਵੇਗਾ ਕਿ ਨਹੀਂ ਬਚਾਵੇਗਾ। ਔਰ ਇਹਨਾਂ ਚੀਜ਼ਾਂ ਨੂੰ ਛੱਡ ਕੇ ਜਦੋਂ ਅਸੀਂ ਕਹਿੰਦੇ ਹਾਂ ਕਿ ਪਰਮੇਸ਼ਰ ਨੇ ਤਾਂ ਨਹੀਂ ਕਰਨਾ, ਚਲੋ ਕਿਤੇ ਹੋਰ ਪਾਸੇ ਦੇਖਦੇ ਹਾਂ, ਕਿਤੇ ਹੋਰ ਤੋਂ ਪੁੱਛ ਕੇ ਦੇਖਦੇ ਹਾਂ, ਉਸ ਵੇਲੇ ਅਸੀਂ ਡੁੱਬਾਂਗੇ। ਹਾਲੇਲੂਇਆ। ਪਤਰਸ ਜਦ ਤੱਕ ਮਸੀਹ ਯਿਸੂ ਵੱਲ ਵੇਖ ਰਿਹਾ ਸੀ, ਉਹ ਪਾਣੀ ਤੇ ਚੱਲ ਰਿਹਾ ਸੀ। ਜਦ ਉਹਨੇ ਪਾਣੀ ਵੱਲ ਅਤੇ ਹਵਾਵਾਂ ਵੱਲ ਦੇਖਣਾ ਸ਼ੁਰੂ ਕੀਤਾ, ਫਿਰ ਉਹ ਡੁੱਬਣ ਲੱਗਾ।
ਹੁਣ ਜੇ ਅਸੀਂ ਆਪਣੀ ਜ਼ਿੰਦਗੀ 'ਚ ਮਸੀਹ ਯਿਸੂ ਵੱਲ ਵਧਦੇ ਜਾਵਾਂਗੇ, ਉਹਦੇ ਵੱਲ ਵੇਖਦੇ ਜਾਵਾਂਗੇ, ਤਾਂ ਉਹਦੇ ਲਈ ਵੱਲ ਵਧਦੇ ਜਾਵਾਂਗੇ। ਜੇ ਅਸੀਂ ਆਪਣੀਆਂ ਪ੍ਰੋਬਲਮ, ਆਪਣੀਆਂ ਮੁਸੀਬਤਾਂ, ਆਪਣੀ ਜ਼ਿੰਦਗੀ ਦੇ ਦੁੱਖਾਂ ਵੱਲ ਦੇਖਣ ਲੱਗ ਗਏ, ਤਾਂ ਫਿਰ ਉਹ ਦੁੱਖ ਸਾਨੂੰ ਆਪਣੇ ਵਿੱਚ ਦਬਾ ਲੈਣਗੇ, ਆਪਣੇ ਵਿੱਚ ਮਿਕਸ ਕਰਨ ਦੀ ਕੋਸ਼ਿਸ਼ ਕਰਨਗੇ ਔਰ ਅਸੀਂ ਫਸ ਜਾਵਾਂਗੇ। ਇਸ ਲਈ ਜਦ ਅਸੀਂ ਰੋਜ਼ ਦਿਹਾੜੇ ਇਹ ਦੁਆ ਕਰਦੇ ਹਾਂ ਕਿ ਖੁਦਾ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਰੋਜ਼ ਦੇ ਸਾਹ ਦਿੱਤੇ ਆ ਔਰ ਅਸੀਂ ਵਿਸ਼ਵਾਸ ਕਰਦੇ ਜਿੱਦਾਂ ਰਾਤ ਵੇਲੇ ਤੁਸੀਂ ਸਾਨੂੰ ਸੰਭਾਲਿਆ, ਦਿਨ ਵੇਲੇ ਵੀ ਸੰਭਾਲੋਗੇ। ਤਾਂ ਇਸ ਵਿਸ਼ਵਾਸ ਦੇ ਨਾਲ ਦਿਨ ਪ੍ਰਤੀ ਦਿਨ ਰਾਜਿਆਂ ਵਾਂਗੂ ਤੁਰੋ ਕਿ ਮੇਰਾ ਖੁਦਾ ਮੇਰੇ ਨਾਲ ਹੈ, ਜਿਹਨੇ ਮੈਨੂੰ ਰਾਤ ਵੇਲੇ ਸੰਭਾਲਿਆ, ਉਹ ਮੈਨੂੰ ਦਿਨ ਵੇਲੇ ਵੀ ਸੰਭਾਲੇਗਾ। ਐਸਾ ਵਿਸ਼ਵਾਸ, ਇਹ ਨਾ ਸੋਚੋ ਕਿ ਪਤਾ ਨਹੀਂ ਕੀ ਹੋ ਜਾਣਾ, ਪਤਾ ਨਹੀਂ ਅਗਲੀ ਘੜੀ ਦਾ ਕੀ ਪਤਾ ਕੀ ਹੋ ਜਾਣਾ। ਕੀ ਹੋ ਜਾਏਗਾ ਸਾਡੇ ਨਾਲ ਜਦ ਸਾਡਾ ਖੁਦਾ ਸਾਡੇ ਨਾਲ ਆ? ਅਸੀਂ ਉਹ ਲੋਕਾਂ ਵਰਗੇ ਨਹੀਂ ਆ ਜਿਹੜੇ ਕਹਿੰਦੇ ਸਾਡੀ ਕਿਸਮਤ ਲਿਖੀ ਗਈ ਆ। ਉਹਨੂੰ ਕਹੇ ਵੀ ਭਰਾਵਾ, ਤੇਰੀ ਲਿਖੀ ਹੋਏਗੀ, ਪਰ ਮੇਰੀ ਕਿਸਮਤ ਖੁਦਾ ਰੋਜ਼ ਬਦਲਦਾ ਆ। ਹਾਲੇਲੂਇਆ। ਰੋਜ਼ ਨਵੀਂ ਕਰਦਾ ਆ, ਮੇਰੇ ਹਿਸਾਬ ਦੇ ਨਾਲ ਲਿਖਦਾ ਆ, ਮੇਰੇ ਕੰਫਰਟ ਦੇ ਅਨੁਸਾਰ ਬਣਾਉਂਦਾ ਆ। ਮੇਰਾ ਖੁਦਾ ਮੇਰੀ ਕਿਸਮਤ ਮੇਰੇ ਹੱਥ ਵਿੱਚ ਦਿੰਦਾ ਆ ਕਿ ਜੋ ਤੂੰ ਕਰੇਗਾ ਉਹੀ ਭਰੇਗਾ। ਇਸ ਲਈ ਮੇਰੀ ਕਿਸਮਤ ਲਿਖਣ ਦਾ ਅਧਿਕਾਰ ਮੇਰੇ ਖੁਦਾ ਨੇ ਮੈਨੂੰ ਦਿੱਤਾ ਆ। ਤੈਨੂੰ ਸ਼ੱਕ ਹੋਏਗਾ ਵੀ ਤੇਰੇ ਖੁਦਾ ਨੇ ਤੇਰੀ ਮੌਤ ਐਕਸੀਡੈਂਟ ਨਾਲ ਲਿਖੀ ਆ, ਪਰ ਮੇਰਾ ਖੁਦਾ ਜਦੋਂ ਆਵੇਗਾ, ਉਹ ਮੈਨੂੰ ਆਪਣੇ ਨਾਲ ਖੰਭਾਂ ਤੇ ਉਡਾ ਕੇ ਲੈ ਕੇ ਜਾਏਗਾ। ਮੈਨੂੰ ਵਿਸ਼ਵਾਸ ਆ, ਮੈਨੂੰ ਕੋਈ ਸ਼ੱਕ, ਕੋਈ ਭਰਮ, ਕੋਈ ਵਹਿਮ ਨਹੀਂ ਆ। ਮੇਰਾ ਖੁਦਾ ਮੇਰੇ ਵੱਲ ਆ, ਉਹ ਮੇਰੀ ਸੁਣਦਾ ਅਤੇ ਮੈਨੂੰ ਉੱਤਰ ਦੇਣ ਵਾਲਾ ਆ। ਮੈਂ ਇੱਧਰ ਉੱਧਰ ਅਤੇ ਖਾਸ ਕਰਕੇ ਤੇਰੇ ਵੱਲ ਨਾ ਦੇਖਾਂਗਾ, ਕਿਉਂ ਜੋ ਤੂੰ ਮੇਰੀ ਠੋਕਰ ਦਾ ਕਾਰਨ ਆ। ਮੈਂ ਮਸੀਹ ਯਿਸੂ ਵੱਲ ਵੇਖਾਂਗਾ ਤੇ ਉਹਦੇ ਵੱਲ ਵਧਦਾ ਜਾਵਾਂਗਾ। ਮੈਨੂੰ ਵਿਸ਼ਵਾਸ ਆ। ਇਸ ਲਈ ਜਦ ਵੀ ਦੁਆ ਕਰੋ, ਵਿਸ਼ਵਾਸ ਨਾਲ ਕਰੋ, ਕਿਉਂਕਿ ਵਿਸ਼ਵਾਸ ਦੀ ਪ੍ਰਾਰਥਨਾ ਨਾਲ ਪਹਾੜ ਵੀ ਹਟਾਏ ਜਾਂਦੇ ਆ, ਸਮੁੰਦਰ ਵੀ ਚੀਰੇ ਜਾਂਦੇ ਆ। ਹਾਲੇਲੂਇਆ। ਤਾਂ ਪਾਣੀ ਉੱਤੇ ਵੀ ਚੱਲਿਆ ਜਾ ਸਕਦਾ ਆ। ਤੇ ਨੈਕਸਟ ਵਚਨ ਸਾਨੂੰ ਕੀ ਦੱਸਦਾ ਹੈ? ਲਾਸਟ ਵਚਨ ਚੋਂ ਅਸੀਂ ਪੜ੍ਹਾਂਗੇ ਕਹਾਉਤਾਂ 27, ਉਹਦੀ 2 ਨੰਬਰ ਆਇਤ ਨੂੰ। ਤੇਰੀ ਵਡਿਆਈ ਕੋਈ ਹੋਰ ਭਾਵੇਂ ਕਰੇ, ਪਰ ਤੇਰਾ ਆਪਣਾ ਮੂੰਹ ਨਾ ਕਰੇ, ਹਾਂ ਓਪਰਾ ਕਰੇ, ਨਾ ਤੇਰੇ ਬੁੱਲ੍ਹ। ਹਾਲੇਲੂਇਆ। ਸਾਡੇ ਸਾਰਿਆਂ ਤੋਂ ਆਹ ਗਲਤੀ ਤਾਂ ਬੜੇ ਆਮ ਹੀ ਹੁੰਦੀ ਆ। ਸਾਨੂੰ ਚਲੋ ਫਰੀਸੀ ਵਰਗਾ ਹੰਕਾਰ ਤਾਂ ਭਾਵੇਂ ਨਾ ਹੋਵੇ, ਪਰ ਥੋੜ੍ਹਾ ਜਿਹਾ ਮਾਣ ਜ਼ਰੂਰ ਹੈਗਾ ਆਪਣੇ ਆਪ ਤੇ। ਅਸੀਂ ਪਤਾ ਕੀ ਕਰਦੇ ਹਾਂ? ਈਵਨ ਮੇਰੇ ਨਾਲ ਵੀ ਐਸਾ ਹੁੰਦਾ, ਜਦ ਵੀ ਕੋਈ ਭੈਣਾਂ ਕਾਲ ਕਰਦੀਆਂ, ਕਈ ਵਾਰੀ ਭੈਣਾਂ ਇਹ ਸ਼ਬਦ ਯੂਜ਼ ਕਰਦੀਆਂ, ਔਰ ਕਈ ਵਾਰੀ ਨਹੀਂ, ਬਹੁਤ ਬਹੁਤ ਸਾਰੇ, ਆਲਮੋਸਟ 100 ਚੋਂ ਮੈਂ 99% ਲੋਕ ਕਹਿੰਦੀ ਕਿ ਜਿਹੜੇ ਪ੍ਰਾਰਥਨਾ 'ਚ ਇਹ ਸ਼ਬਦ ਯੂਜ਼ ਕਰਦੇ ਆ। ਔਰ ਉਹ ਕਿਹੜੇ ਸ਼ਬਦ ਆ? ਪ੍ਰਭੂ, ਮੈਂ ਤਾਂ ਪਾਪੀ ਨਹੀਂ ਹੈਗਾ, ਮੈਂ ਤਾਂ ਕਦੇ ਕਿਸੇ ਦਾ ਮਾੜਾ ਸੋਚਿਆ ਹੀ ਨਹੀਂਗਾ, ਮੈਂ ਤਾਂ ਕਦੇ ਕਿਸੇ ਦਾ ਮਾੜਾ ਕੀਤਾ ਹੀ ਨਹੀਂ। ਪ੍ਰਭੂ, ਅੱਜ ਤੱਕ ਮੈਂ ਤਾਂ ਕੋਈ ਪਾਪ ਨਹੀਂ ਕੀਤਾਗਾ। ਪਰਮੇਸ਼ਰ, ਅੱਜ ਤੱਕ ਲੋਕ ਸਾਡੇ ਨਾਲ ਪਤਾ ਨਹੀਂ ਕਿਵੇਂ ਕਰ ਜਾਂਦੇ, ਸਾਥੋਂ ਤਾਂ ਕਿਸੇ ਦਾ ਹੁੰਦਾ ਹੀ ਨਹੀਂ। ਪਰਮੇਸ਼ਰ, ਤੂੰ ਤਾਂ ਮੈਨੂੰ ਜਾਣਦਾ ਆ ਮੈਂ ਕਿੱਡਾ ਚੰਗਾ ਆ, ਲੋਕਾਂ ਦੇ ਮਨ 'ਚ ਤਾਂ ਪਾਪ ਆ, ਅਸੀਂ ਤਾਂ ਅੱਜ ਤੱਕ ਕਿਸੇ ਦਾ ਮਾੜਾ ਵੀ ਨਹੀਂ ਸੋਚਿਆ। ਆਹ ਤਾਂ ਸ਼ਬਦ ਸਾਡੇ ਮੂੰਹਾਂ ਦੇ ਉੱਤੇ ਰਟੇ ਪਏ ਆ, ਅਸੀਂ ਬੜੇ ਆਮ ਹੀ ਯੂਜ਼ ਕਰਦੇ ਰਹਿੰਦੇ ਆ ਕਿ ਪਰਮੇਸ਼ਰ, ਮੈਂ ਤਾਂ ਇੰਨਾ ਕੁ ਚੰਗਾ ਆ ਨਾ, ਮੈਂ ਤਾਂ ਇੰਨਾ ਕੁ ਭਲਾ ਆ ਨਾ ਵੀ ਮੈਨੂੰ ਤਾਂ ਤੂੰ ਕਿਤੇ ਸਵਰਗ ਦਾ ਦੂਤ ਬਣਾ ਕੇ ਰੱਖ ਲੈਂਦਾ, ਮੈਂ ਤਾਂ ਧਰਤੀ ਤੇ ਭੇਜਣ ਦੇ ਯੋਗ ਹੈਗਾ ਹੀ ਨਹੀਂ। ਆਹ ਖੁਸ਼ਫਹਿਮੀ 'ਚ ਅਸੀਂ ਸਾਰੇ ਹੀ ਬੜੇ ਆ।
ਅਸੀਂ ਆਪਣੇ ਆਪ ਤੋਂ ਹੀ ਬੜੇ ਓਬਸੈਸਡ ਰਹਿੰਦੇ ਹਾਂ। ਲੋਕੀ ਤਾਂ ਕਿਸੇ ਨਾ ਕਿਸੇ ਬੰਦੇ ਤੋਂ ਓਬਸੈਸ ਹੁੰਦੇ, ਅਸੀਂ ਸੈਲਫ ਓਬਸੈਸਡ ਹਾਂ। ਸਾਨੂੰ ਆਪਣੇ ਆਪ ਤੋਂ ਵੱਧ ਕੇ ਕੁਛ ਨਹੀਂ ਲੱਗਦਾ। ਸਾਨੂੰ ਇਹ ਲੱਗਦਾ ਕਿ ਅਸੀਂ ਬੜੇ ਹੀ ਚੰਗੇ, ਸਾਡੇ ਵਰਗਾ ਕੋਈ ਨੇਕ, ਕੋਈ ਭਲਾ ਇਨਸਾਨ ਹੈ ਹੀ ਨਹੀਂ। ਸਾਨੂੰ ਤਾਂ ਰੱਬ ਵੀ ਧਰਤੀ ਤੇ ਭੇਜ ਕੇ ਅਫਸੋਸ ਕਰਦਾ ਹੋਣਾ ਵੀ ਕਿਤੇ ਮੈਨੂੰ ਆਪਣਾ ਐਂਜਲ ਹੀ ਬਣਾ ਲੈਂਦਾ, ਮੈਂ ਇੰਨੇ ਚੰਗੇ ਬੰਦੇ ਨੂੰ ਧਰਤੀ ਤੇ ਭੇਜ ਹੀ ਕਿਉਂ ਦਿੱਤਾ। ਦੇਖੋ, ਪ੍ਰਾਰਥਨਾ ਕੀ ਚੀਜ਼ ਆ? ਅਸੀਂ ਅਗਰ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝੀਏ ਤਾਂ ਪ੍ਰਾਰਥਨਾ ਖੁਦਾ ਨੂੰ ਮਹਿਮਾ ਦੇਣਾ ਆ। ਤੇ ਜਦੋਂ ਅਸੀਂ ਪ੍ਰਾਰਥਨਾ 'ਚ ਆਪਣੇ ਆਪ ਨੂੰ ਮਹਿਮਾ ਦੇ ਰਹੇ ਹਾਂ, ਤਾਂ ਫਿਰ ਸਮਝੋ ਵੀ ਅਸੀਂ ਉਸ ਵੇਲੇ ਆਪਣੇ ਆਪ ਨੂੰ ਰੱਬ ਦੇ ਅਹੁਦੇ ਤੇ, ਰੱਬ ਦੀ ਕੁਰਸੀ ਤੇ ਬਿਠਾ ਲੈਂਦੇ ਹਾਂ। ਜਦੋਂ ਅਸੀਂ ਕਹਿੰਦੇ ਵੀ ਅਸੀਂ ਤਾਂ ਬੜੇ ਚੰਗੇ ਹਾਂ। ਇਸ ਸੰਸਾਰ ਵਿੱਚ ਚੰਗਾ ਸਿਰਫ ਖੁਦਾ ਆ, ਅਸੀਂ ਤਾਂ ਕੋਈ ਪਾਪ ਨਹੀਂ ਕੀਤਾ। ਇਸ ਸੰਸਾਰ ਵਿੱਚ ਪਾਪ ਸਿਰਫ ਖੁਦਾ ਨੇ ਨਹੀਂ ਕੀਤਾ, ਬਾਕੀ ਹਰ ਇੱਕ ਜਨ ਕਰਦੇ। ਅਸੀਂ ਤਾਂ ਕਿਸੇ ਦਾ ਕਦੇ ਮਾੜਾ ਨਹੀਂ ਸੋਚਿਆ। ਇਸ ਸੰਸਾਰ ਦੇ ਵਿੱਚ ਸਿਰਫ ਇੱਕ ਖੁਦਾ ਹੀ ਆ ਜਿਹੜਾ ਕਿਸੇ ਦਾ ਮਾੜਾ ਨਹੀਂ ਸੋਚਦਾ। ਅੱਜ ਤੱਕ ਅਸੀਂ ਤਾਂ ਸਭ ਦੀ ਸਹਾਇਤਾ ਕੀਤੀ ਆ। ਇਸ ਸੰਸਾਰ ਵਿੱਚ ਇੱਕ ਖੁਦਾ ਹੀ ਆ ਜਿਹੜਾ ਹਰ ਇੱਕ ਦੀ ਸਹਾਇਤਾ ਕਰਦਾ ਹੈ। ਨਹੀਂ ਤਾਂ ਸਾਡੇ ਜੇਬ 'ਚ 5000 ਹੁੰਦਾ ਤਾਂ 10 ਰੁਪਏ ਮੰਗਣ ਵਾਲੇ ਨੂੰ ਅਸੀਂ ਕਹਿੰਦੇ ਸਾਡੇ ਕੋਲੇ ਹੈ ਨਹੀਂ ਗੇ। ਅਸੀਂ ਕਹਿੰਦੇ ਆ ਨਾ, ਕੋਈ ਆ ਜਾਵੇ ਬਾਜ਼ਾਰ 'ਚ ਖੜਿਆ ਫਿਰਦਾ, ਅਸੀਂ ਭਾਵੇਂ ਸਾਡੇ ਹੱਥ 'ਚ ਕਿਤੇ 10,000 ਦੀ ਸ਼ਾਪਿੰਗ ਕਰਕੇ ਆਈ ਹੋਈ ਹੈ, ਜੇਬ 'ਚ ਸਾਡੇ ਹਜੇ ਵੀ 5000 ਰੁਪਈਆ ਹੋਵੇ, ਤਾਂ ਉਹ 10 ਰੁਪਈਏ ਮੰਗਣ ਵਾਲੇ ਨੂੰ ਅਸੀਂ ਕੀ ਕਹਿੰਦੇ ਆ ਵੀ ਹੈ ਨਹੀਂ, ਅੱਗੇ ਜਾ। ਹਜੇ ਅਸੀਂ ਕਹਿੰਦੇ ਵੈਸੇ ਬੜੇ ਚੰਗੇ ਆ। ਸਾਨੂੰ ਕੋਈ ਗੁਆਂਢੀ ਪੁੱਛ ਲਵੇ ਬਈ ਤੁਹਾਡੇ ਘਰੇ ਖੱਟਾ ਹੈਗਾ, ਤਾਂ ਅਸੀਂ ਕਹਿੰਦੇ ਵੀ ਨਾ, ਅਸੀਂ ਨਹੀਂ ਕਦੇ ਰੱਖਿਆ, ਅਸੀਂ ਬਣਾਉਂਦੇ ਹੀ ਨਹੀਂ ਗੇ, ਸਾਡੇ ਬਣਦੀ ਨਹੀਂ। ਜਾਂ ਕੋਈ ਸਾਨੂੰ ਸਾਡਾ ਆਪਣਾ ਦੋਸਤ ਮਿੱਤਰ ਪੁੱਛ ਲਵੇ, ਸਾਨੂੰ ਥੋੜ੍ਹੇ ਜਿਹੇ ਪੈਸੇ ਦੀ ਲੋੜ ਸੀ, ਹੈਗੇ ਆ? ਨਾ ਬਈ, ਮੈਂ ਤਾਂ ਆਪ ਲੋਕਾਂ ਤੋਂ ਮੰਗ ਕੇ ਗੁਜ਼ਾਰਾ ਕੀਤਾ। ਜੇ ਸਾਨੂੰ ਆਪਣੀ ਮਾਂ ਹੀ, ਸਾਡੀ ਆਪਣੀ ਮਾਂ ਹੀ ਪੁੱਛ ਲਵੇ ਫੋਨ ਕਰਕੇ, ਕਿੱਥੇ ਜੇ ਆ ਗਏ ਤੁਸੀਂ, ਮੈਂ ਤੁਹਾਨੂੰ ਕਦੋਂ ਦੀ ਵੇਟ ਕਰੀ ਜਾਂਦੀ। ਆ ਗਏ, ਆ ਗਏ, ਬਸ ਅਸੀਂ ਆ ਗਏ, ਪਹੁੰਚਣ ਵਾਲੇ ਹੀ ਹਾਂ, ਬੈਠੇ ਆਵੇਂ ਭਾਵੇਂ ਉਸੇ ਯਾਰਾਂ ਦੀ ਮੰਡਲੀ 'ਚ ਹੋਈਏ। ਜਦ ਮਾਂ ਪਿਓ ਸਾਨੂੰ ਪੈਸੇ ਦੇ ਕੇ ਤੋਰਦੇ ਆ, ਜਦੋਂ ਸਾਨੂੰ ਪੁੱਛਣ ਵੀ ਆਹ ਚੀਜ਼ ਕਿੰਨੇ ਦੀ ਆਈ ਆ, ਆ ਵੀ ਭਾਵੇਂ 700 ਦੀ ਹੋਵੇ, ਅਸੀਂ ਕਹੀਦਾ 200 ਦੀ ਲੈ ਕੇ ਆਏ ਆ। ਹਜੇ ਅਸੀਂ ਕਹਿੰਦੇ ਵੀ ਅਸੀਂ ਪਾਪੀ ਨਹੀਂ ਹੈਗੇ, ਅਸੀਂ ਧੋਖੇਬਾਜ਼ ਨਹੀਂ, ਅਸੀਂ ਹੇਰ ਫੇਰ ਨਹੀਂ ਕਰਦੇ। ਅਸੀਂ ਕਿਤੇ ਕੋਈ ਗੁਆਂਢਣ ਸਾਡੇ ਕੋਲੇ ਆ ਕੇ ਬਹਿ ਨਾ ਜਾਵੇ, ਅਸੀਂ ਉਹਨੂੰ, ਉਹ ਨਾ ਵੀ ਕੋਈ ਗੱਲ ਕਰੇ, ਅਸੀਂ ਪੁੱਛ ਪੁੱਛ ਕੇ ਲੈਣਾ, ਉਹ ਫਲਾਨਿਆਂ ਦੇ ਘਰੇ ਕੱਲ੍ਹ ਕੀ ਰੌਲਾ ਪਈ ਜਾਂਦਾ ਸੀ, ਉਹਨਾਂ ਦੀ ਕੁੜੀ ਬਾਰੇ ਕੱਲ੍ਹ ਮੈਂ ਕੀ ਗੱਲ ਸੁਣੀ ਸੀ। ਹਜੇ ਅਸੀਂ ਕਹਿੰਦੇ ਅਸੀਂ ਬੜੇ ਚੰਗੇ ਹਾਂ। ਕਲਾਮ ਸਾਨੂੰ ਦੱਸਦਾ ਵੀ ਕੋਈ ਹੋਰ ਕਰੇ ਤਾਂ ਕਰੇ, ਪਰ ਤੇਰੇ ਮੂੰਹੋਂ ਤੇਰੇ ਆਪ ਦੀ ਤਾਰੀਫ ਨਾ ਨਿਕਲੇ। ਤੂੰ ਆਪਣੇ ਮੂੰਹੋਂ ਮੀਆਂ ਮਿੱਠੂ ਨਾ ਬਣ। ਕਿਤੇ ਤੂੰ ਐਸਾ ਨਾ ਹੋਵੇ ਕਿ ਆਪਣੇ ਆਪ ਦਾ ਹੀ ਮਹਿਲ ਬਣਾ ਕੇ ਬਹਿ ਜਾਵੇਂ, ਤੂੰ ਆਪਣੇ ਆਪ ਨੂੰ ਹੀ ਰੱਬ ਦੀ ਕੁਰਸੀ ਤੇ ਬਿਠਾ ਲਵੇਂ। ਪ੍ਰਾਰਥਨਾ ਕਰਨ ਦਾ ਭਾਵ ਹੁੰਦਾ ਖੁਦਾ ਦੀ ਮਹਿਮਾ ਕਰਨਾ, ਤੇ ਕਿਤੇ ਤੂੰ ਆਪਦੇ ਆਪ ਨੂੰ ਖੁਦ ਹੀ ਨਾ ਮਹਿਮਾ ਦੇ ਥਾਂ ਤੇ ਬਿਠਾ ਲਵੇਂ। ਇਸ ਲਈ ਸਭ ਤੋਂ ਪਹਿਲਾਂ ਆਪਣੇ ਸ਼ਬਦਾਂ ਨੂੰ ਆਪਣੇ ਲਈ ਭਲਾ ਬੋਲਣਾ ਛੱਡ। ਭਲਾ ਬੋਲਣ ਦਾ ਭਾਵ ਇਹ ਨਹੀਂ ਕਿ ਤੂੰ ਆਪਣੇ ਆਪ ਨੂੰ ਇਹ ਕਹੀ ਜਾ, ਮੈਂ ਪਾਪੀ ਹਾਂ, ਮੈਂ ਦੋਸ਼ੀ ਹਾਂ, ਮੈਂ ਗੁਨਹਗਾਰ ਹਾਂ। ਭਾਵ ਕਿ ਆਪਣੇ ਆਪ ਨੂੰ ਓਨੇ ਕੁ ਜੋਗਾ ਰੱਖ ਜਿੰਨੇ ਜੋਗਾ ਹੈਗਾ ਆ। ਐਟਲੀਸਟ ਝੂਠ ਤਾਂ ਨਾ ਬੋਲੋ। ਅਸੀਂ ਖੁਦਾ ਦੇ ਵਿੱਚ ਸਾਹਮਣੇ ਬੈਠੇ ਝੂਠ ਬੋਲਦੇ ਹਾਂ। ਲਓ ਵੀ ਆਪਣੀ ਮਾਂ ਨੂੰ ਆਪਾਂ ਕਦੇ ਕਹਿ ਦਈਏ ਵੀ ਨਾ ਮੰਮੀ, ਮੈਂ ਤਾਂ ਬਚਪਨ ਤੋਂ ਇੱਦਾਂ ਚੰਗਾ ਸੀ, ਮੈਂ ਤਾਂ ਅੱਜ ਤੱਕ ਕਦੇ ਬਿਸਤਰ ਤੇ ਬਾਥਰੂਮ ਕੀਤਾ ਹੀ ਨਹੀਂ। ਤੁਹਾਡੀ ਮਾਂ ਕੀ ਕਹੇਗੀ ਸਾਨੂੰ ਵੀ ਤੂੰ ਮੈਨੂੰ ਦੱਸਦਾ ਆ, ਮੈਨੂੰ ਦੱਸਦਾ, ਜਿਹਨੇ ਮੈਂ ਤੈਨੂੰ 10-10 ਵਾਰ ਉੱਠ ਉੱਠ ਤੇਰੇ ਕੱਪੜੇ ਬਦਲੇ ਆ।
ਉਹੀ ਤਰ੍ਹਾਂ ਖੁਦਾ ਕਹਿੰਦਾ ਆ, ਖੁਦਾ ਸਾਡੇ ਹਰ ਇੱਕ ਸੋਚ ਵਿਚਾਰ ਨੂੰ ਜਾਣਦਾ। ਉਹ ਵਿਚਾਰ ਅੱਜ ਤੱਕ ਜਿਹੜੇ ਕਿਸੇ ਨੂੰ ਆਪਾਂ ਕਹੇ ਨਹੀਂ, ਪਰ ਆਪਾਂ ਸਿਰਫ ਉਹਦੇ ਬਾਰੇ ਸੋਚੇ ਸੀ, ਜਦੋਂ ਅਸੀਂ ਆਪਣੇ ਬੰਦ ਕਮਰੇ 'ਚ ਕਿਸੇ ਨੂੰ ਵੇਖ ਕੇ ਦੰਦ ਪੀਸੇ ਜਾਂ ਕਿਸੇ ਦੀਆਂ ਗੱਲਾਂ ਨੂੰ ਸੋਚ ਕੇ ਉਹਦੇ ਬਾਰੇ ਗਾਲਾਂ ਕੱਢੀਆਂ ਸੀ ਨਾ, ਖੁਦਾ ਉਹ ਵੀ ਜਾਣਦਾ ਆ। ਇਸ ਲਈ ਖੁਦਾ ਸਾਹਮਣੇ ਪਾਲਿਸ਼ ਹੋ ਕੇ ਤੇ ਬੜੇ ਚੰਗੇ ਅਤੇ ਸੁਥਰੇ ਹੋ ਕੇ ਨਾ ਬੈਠੋ, ਕਿਉਂਕਿ ਖੁਦਾ ਸਭ ਜਾਣਦਾ ਆ, ਪਰਮੇਸ਼ਰ ਜਾਣਦਾ ਆ। ਇਸ ਲਈ ਜਦ ਵੀ ਦੁਆ ਕਰੋ, ਮਸੂਲੀਏ ਦੇ ਵਾਂਗੂ ਕਰੋ, ਰੋਵੋ, ਪਿੱਟੋ, ਸੋਗ ਕਰੋ। ਕਹਿਣ ਦਾ ਭਾਵ ਇਹ ਹੁੰਦਾ ਕਿ ਆਪਣੇ ਆਪ ਨੂੰ ਪਰਮੇਸ਼ਰ ਅੱਗੇ ਸੌਂਪ ਦਿਓ, ਨਮਰ ਬਣੋ ਕਿ ਖੁਦਾ ਮੇਰੀ ਮਦਦ ਕਰ, ਮੇਰੀ ਸਹਾਇਤਾ ਕਰ, ਮੇਰੇ ਤੇ ਦਇਆ ਕਰ, ਮੈਨੂੰ ਬਖਸ਼ ਲਾ, ਮੈਨੂੰ ਬਚਾ ਲਾ, ਆਪਣੀ ਕਿਰਪਾ, ਆਪਣੀ ਸਾਮਰਥ, ਆਪਣੀ ਸਮਝ, ਆਪਣੀ ਬੁੱਧ ਦੇ ਨਾਲ ਮੈਨੂੰ ਰਚ ਖੁਦਾ, ਮੇਰੀ ਜ਼ਿੰਦਗੀ 'ਚ ਆਪਣੀ ਮਰਜ਼ੀ ਨੂੰ ਪੂਰਾ ਕਰ, ਜੋ ਮੇਰੇ ਲਈ ਸਹੀ ਆ ਉਹ ਮੈਨੂੰ ਦੇ ਦੇ, ਜੋ ਮੇਰੇ ਲਈ ਸਹੀ ਨਹੀਂ ਆ ਉਹ ਮੈਥੋਂ ਲੈ ਲਾ, ਜਿਹੜੇ ਲੋਕ ਮੇਰੇ ਲਈ ਸਹੀ ਆ ਉਹ ਮੈਨੂੰ ਮਿਲ ਜਾਣ, ਜਿਹੜੇ ਨਹੀਂ ਉਹ ਮੈਥੋਂ ਦੂਰ ਕਰ ਲਾ। ਖੁਦਾ ਤੇਰੇ ਤੋਂ ਮਹਾਨ ਕੋਈ ਨਹੀਂ ਆ, ਤੂੰ ਮਹਿਮਾ ਦਾ ਪਰਮੇਸ਼ਰ ਆ। ਪ੍ਰਾਰਥਨਾ ਦਾ ਮਤਲਬ ਮਹਿਮਾ ਤਾਂ ਖੁਦਾ ਨੂੰ ਦਿਓ, ਆਪਣੇ ਆਪ ਨੂੰ ਨਹੀਂ। ਪਰਮੇਸ਼ਰ ਅਸੀਂ ਨਹੀਂ, ਇਸ ਗੱਲ ਨੂੰ ਹਮੇਸ਼ਾ ਯਾਦ ਰੱਖੋ। ਖੁਦਾ ਸਾਡੇ ਲਈ ਭਲਾ ਕਰਦਾ, ਇਸ ਲਈ ਖੁਦਾ ਦੀ ਵਿਵਸਥਾ ਤੇ ਨਾ ਸ਼ੱਕ ਕਰੋ, ਨਾ ਪਰਮੇਸ਼ਰ ਦੀ ਪ੍ਰੀਖਿਆ ਲਓ। ਇਹਨਾਂ ਸਾਰੇ ਕੰਮਾਂ ਨੂੰ ਅਗਰ ਅਸੀਂ ਛੱਡ ਦੇਵਾਂਗੇ ਤਾਂ ਐਸਾ ਕੋਈ ਦਿਨ ਨਹੀਂ ਹੋਏਗਾ ਜਦ ਅਸੀਂ ਖੁਦਾ ਨੂੰ ਪੁਕਾਰੀਏ ਤਾਂ ਉਹ ਚੀਜ਼ ਸਾਨੂੰ ਨਾ ਮਿਲੇ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਆਪਣੇ ਪੂਰੇ ਘਰਾਂ ਪਰਿਵਾਰਾਂ ਨੂੰ ਖੁਦਾਵੰਦ ਦੇ ਹੱਥਾਂ ਸੌਂਪਾਂਗੇ ਔਰ ਆਪਣੇ ਸਾਰੇ ਗਲਤੀਆਂ ਗੁਨਾਹਾਂ ਤੋਂ ਤੌਬਾ ਕਰਦੇ ਹੋਏ ਆਉਣ ਵਾਲੇ ਸਮੇਂ 'ਚ ਆਪਣੇ ਸ਼ਬਦਾਂ ਨੂੰ ਪਵਿੱਤਰ, ਸ਼ੁੱਧ, ਆਜ਼ਾਦ ਕਰਨ ਦੇ ਲਈ ਸਭ ਮਿਲ ਕੇ ਖੁਦਾਵੰਦ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਮਹਾਨ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਖੁਦਾਵੰਦ। ਅੱਜ ਦੇ ਇਸ ਦਿਨ ਦੇ ਲਈ, ਅੱਜ ਦੀ ਕਿਰਪਾ ਲਈ ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਪਿਆਰੇ ਪਰਮੇਸ਼ਰ ਪਿਤਾ, ਜੋ ਤੁਸੀਂ ਹੁਣ ਤੱਕ ਸਾਨੂੰ ਸੰਭਾਲਿਆ ਪਿਤਾ ਜੀ, ਆਪਣੇ ਦੂਤਾਂ ਦੁਆਰਾ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ, ਰਾਤ ਦੇ ਵੇਲੇ ਮਿੱਠੀ ਪਿਆਰੀ ਨੀਂਦ ਦਿੱਤੀ ਖੁਦਾ, ਅੱਜ ਦਾ ਨਵਾਂ ਦਿਨ, ਅੱਜ ਦੀ ਨਵੀਂ ਸਵੇਰ ਦਿੱਤੀ ਪਿਤਾ। ਅਸੀਂ ਵਿਸ਼ਵਾਸ ਕਰਦੇ ਜਿੱਦਾਂ ਹੁਣ ਤੱਕ ਤੁਸੀਂ ਸਾਨੂੰ ਸੰਭਾਲਿਆ, ਜ਼ਿੰਦਗੀ ਦੇ ਹਰ ਇੱਕ ਪਲ ਦੇ ਵਿੱਚ ਇਸੇ ਤਰ੍ਹਾਂ ਹੀ ਸਾਨੂੰ ਸੰਭਾਲਣਾ ਪ੍ਰਭੂ ਜੀ। ਅਸੀਂ ਹਰ ਪਲ, ਹਰ ਵੇਲੇ, ਹਰ ਸਮੇਂ ਖੁਦਾਵੰਦ ਤੁਹਾਡੀ ਦਇਆ, ਕਿਰਪਾ, ਭਲਾਈ, ਪ੍ਰੇਮ ਅਤੇ ਡਰ ਭੈ ਦੇ ਵਿੱਚ ਚੱਲਣ ਵਾਲੇ ਹੋਈਏ ਪਿਤਾ ਪਰਮੇਸ਼ਰ। ਸੱਚਮੁੱਚ ਤੁਸੀਂ ਮਹਿਮਾ ਦੇ ਯੋਗ ਪਰਮੇਸ਼ਰ ਹੋ ਪਿਤਾ, ਤੁਸੀਂ ਮਹਾਨ ਦਿਆਲੂ ਅਤੇ ਕਿਰਪਾਲੂ ਖੁਦਾ ਹੋ ਖੁਦਾ, ਤੁਸੀਂ ਹਰ ਵੇਲੇ ਸਾਡੀ ਆਵਾਜ਼ ਨੂੰ ਸੁਣਦੇ ਤੇ ਉੱਤਰ ਦੇਣ ਵਾਲੇ ਪਰਮੇਸ਼ਰ ਹੋ ਪਿਤਾ ਜੀ। ਤੁਸੀਂ ਸਾਨੂੰ ਕਦੇ ਵੀ ਨਾ ਛੱਡਦੇ ਤੇ ਨਾ ਹੀ ਤਿਆਗਦੇ ਹੋ ਪਿਆਰੇ ਪਰਮੇਸ਼ਰ। ਤੁਸੀਂ ਹਰ ਵੇਲੇ ਸਾਡੀਆਂ ਲੋੜਾਂ ਜ਼ਰੂਰਤਾਂ ਨੂੰ ਪੂਰਿਆ ਕਰਦੇ ਹੋ ਪਿਆਰੇ ਪ੍ਰਭੂ ਜੀ। ਤੁਸੀਂ ਸੱਚਮੁੱਚ ਆਪਣੀ ਕਿਰਪਾ ਦੇ ਨਾਲ ਸਾਨੂੰ ਬਰਕਤ ਦਿੰਦੇ ਹੋ ਪਿਆਰੇ ਪਰਮੇਸ਼ਰ ਖੁਦਾਵੰਦ। ਤੁਸੀਂ ਸੱਚਮੁੱਚ ਸਾਨੂੰ ਆਪਣੇ ਦੂਤਾਂ ਦੇ ਦੁਆਰਾ ਭਰਪੂਰ ਕਰਦੇ ਹੋ ਖੁਦਾ। ਤੁਸੀਂ ਅੱਜ ਤੱਕ ਸਾਡੀ ਹਰ ਇੱਕ ਸਹਾਇਤਾ ਕੀਤੀ ਖੁਦਾ। ਅਸੀਂ ਵਿਸ਼ਵਾਸ ਕਰਦੇ ਕਿ ਆਉਣ ਵਾਲੇ ਹਰ ਇੱਕ ਪਲ ਦੇ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਹੀ ਸਾਡੀ ਮਦਦ, ਸਹਾਇਤਾ, ਅਗਵਾਈ ਕਰੋਗੇ। ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਪਿਆਰੇ ਪ੍ਰਭੂ ਜੀ। ਅਸੀਂ ਸਭ ਦੇ ਸਭ ਮਿਲ ਕੇ ਪਿਤਾ ਦੁਆ ਕਰਦੇ ਉਹਨਾਂ ਸਾਰੇ ਹੀ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਦੀ ਪ੍ਰਾਰਥਨਾ ਦੇ ਵਿੱਚ ਇਹ ਸਾਰੀਆਂ ਹੀ ਕਮੀਆਂ ਨੇ, ਕਿ ਉਹਨਾਂ ਵਿੱਚੋਂ ਕੋਈ ਇੱਕ ਵੀ ਕਮੀ ਹੈ ਖੁਦਾ, ਜੋ ਉਹਨਾਂ ਦੇ ਮਨ ਵਿੱਚ ਹੰਕਾਰ ਜਾਂ ਕਿਸੇ ਤਰ੍ਹਾਂ ਦੀ ਬਦੀ ਜਾਂ ਕੋਈ ਪਾਪ ਆ ਜਾਂ ਕੋਈ ਵੀ ਬੁਰੀਆਂ ਸੋਚਾਂ, ਬੁਰੇ ਵਿਚਾਰ ਨੇ ਖੁਦਾਵੰਦ, ਉਹਨਾਂ ਸਾਰਿਆਂ ਦੇ ਹਿਰਦਿਆਂ ਗੁਰਦਿਆਂ ਨੂੰ ਤੁਸੀਂ ਬਦਲਣਾ ਪਿਤਾ, ਉਹਨਾਂ ਦੇ ਪ੍ਰਾਰਥਨਾ ਕਰਨ ਦੇ ਇਸ ਤਰੀਕੇ ਨੂੰ, ਇਸ ਸੁਭਾਅ ਨੂੰ ਦੂਰ ਕਰਨਾ ਪਿਤਾ ਪਰਮੇਸ਼ਰ, ਔਰ ਆਉਣ ਵਾਲੇ ਸਮੇਂ 'ਚ ਉਹ ਅੱਛੀ ਰੀਤੀ ਦੇ ਨਾਲ ਤੁਹਾਡੇ ਹਜ਼ੂਰ 'ਚ ਦੁਆ ਪ੍ਰਾਰਥਨਾ ਕਰਨ ਵਾਲੇ ਹੋ ਜਾਣ। ਸਾਰੇ ਬੰਧਨਾਂ ਤੋਂ ਤੋੜਦਿਆਂ ਖੁਦਾ, ਹਰ ਪਰਿਵਾਰ ਨੂੰ ਪਿਤਾ ਪਰਮੇਸ਼ਰ ਤੁਹਾਡੇ ਹੱਥਾਂ 'ਚ ਬਲੈਸ ਕਰਦੇ, ਇਹਨਾਂ ਦੇ ਸ਼ਬਦਾਂ ਨੂੰ ਪਵਿੱਤਰ ਕਰਦੇ ਖੁਦਾ, ਤੁਹਾਡੀ ਸਾਮਰਥ, ਤੁਹਾਡੇ ਪਹਿਰੇਦਾਰ ਨੂੰ ਇਹਨਾਂ ਦੀ ਜ਼ੁਬਾਨ ਤੇ ਬਿਠਾਉਂਦੇ ਪਿਆਰੇ ਪਰਮੇਸ਼ਰ ਖੁਦਾ। ਅਸੀਂ ਸਭ ਦੇ ਸਭ ਮਿਲ ਕੇ ਦੁਆ ਕਰਦੇ ਹਾਂ ਉਹਨਾਂ ਸਾਰੇ ਹੀ ਘਰਾਂ ਪਰਿਵਾਰਾਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੇ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਭੇਜੇ ਨੇ ਖੁਦਾਵੰਦ। ਦੁਆ ਕਰਦੇ ਪ੍ਰਭੂ ਜੀ ਤੁਹਾਡੀ ਬੇਟੀ ਗੁਰਮੀਤ ਕੌਰ ਲਈ ਖੁਦਾਵੰਦ, ਜੋ ਵੀ ਉਹਨਾਂ ਦੇ ਪੈਰਾਂ ਦੇ ਰੋਗ, ਬਿਮਾਰੀਆਂ, ਦਰਦਾਂ, ਪੀੜਾਂ, ਪਰੇਸ਼ਾਨੀਆਂ ਨੇ ਖੁਦਾ, ਹਰ ਇੱਕ ਦਰਦਾਂ, ਪੀੜਾਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰੋ। ਭੋਲਾ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਉਹਨਾਂ ਦੇ ਪੈਸੇ ਰੁਕੇ ਹੋਏ ਨੇ ਖੁਦਾਵੰਦ, ਹਰ ਇੱਕ ਰੁਕੇ ਹੋਏ ਧਨ ਉਹਨਾਂ ਦੀ ਜ਼ਿੰਦਗੀ 'ਚ ਰਿਲੀਜ਼ ਕਰੋ। ਜੈਨੀਫਰ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਜੋ ਭੈਣ ਬਹੁਤ ਜ਼ਿਆਦਾ ਮੁਸ਼ਕਿਲ, ਮੁਸੀਬਤ, ਪਰੇਸ਼ਾਨੀ 'ਚ ਨੇ ਖੁਦਾ, ਜੋ ਇਹਨਾਂ ਦਾ ਕੋਈ ਵੀ ਸਹਾਇਕ ਨਹੀਂ ਹੈ, ਆਪਣੇ ਸੱਚੇ ਸਹਾਇਕ ਪਵਿੱਤਰ ਆਤਮਾ ਨੂੰ ਇਹਨਾਂ ਦੀ ਹਿਫਾਜ਼ਤ ਲਈ ਭੇਜੋ ਖੁਦਾਵੰਦ। ਤੁਹਾਡਾ ਆਤਮਾ ਇਹਨਾਂ ਨੂੰ ਬਰਕਤ ਦੇਵੇ, ਬਲੈਸ ਕਰੇ ਖੁਦਾ। ਸੱਚੀ ਸਹਾਇਤਾ ਨੂੰ ਭੇਜੋ ਖੁਦਾ, ਇਹਨਾਂ ਦੀਆਂ ਸਾਰੀਆਂ ਕਮੀਆਂ ਘਟੀਆਂ, ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕਰੋ। ਗੋਲਡੀ ਲਈ ਦੁਆ ਕਰਦੇ ਖੁਦਾਵੰਦ, ਜਿਸ ਭਰਾ ਨੂੰ ਸ਼ੂਗਰ ਰਹਿੰਦੀ ਖੁਦਾ, ਸ਼ੂਗਰ ਦੇ ਸਾਰੇ ਹੀ ਰੋਗ ਤੋਂ ਇਹਨਾਂ ਨੂੰ ਆਜ਼ਾਦ ਕਰੋ, ਹਰ ਇੱਕ ਰਿਪੋਰਟਸ ਨੂੰ ਨਾਰਮਲ ਕਰੋ। ਜਗੀਰ ਕੌਰ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਉਹ ਘਰ ਦੇ ਵਿੱਚ ਪਿਤਾ ਪਰਮੇਸ਼ਰ ਮੈਂਗੋ ਨੂੰ ਸੇਲ ਕਰਦੇ ਨੇ ਪਿਤਾ ਪਰਮੇਸ਼ਰ, ਉਹਨਾਂ ਦੇ ਉਸ ਕਾਰੋਬਾਰ ਦੇ ਵਿੱਚ ਉਹਨਾਂ ਨੂੰ ਵਾਧਾ ਕਰੋ ਪਿਤਾ ਪਰਮੇਸ਼ਰ, ਉਹਨਾਂ ਦੇ ਉਸ ਮਾਲ ਨੂੰ ਸੇਲ ਹੋਣ ਵਿੱਚ ਉਹਨਾਂ ਦੀ ਮਦਦ ਕਰੋ ਖੁਦਾਵੰਦ। ਹਰਨੀਤ ਸਿੰਘ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਉਹਨਾਂ ਦੇ ਹੱਥ ਦੇ ਕੰਮਾਂ 'ਚ ਬਰਕਤ ਅਤੇ ਆਸ਼ੀਸ਼ ਦਿਓ ਖੁਦਾਵੰਦਾ। ਕਾਰੋਬਾਰਾਂ ਵਿੱਚ ਵਾਧਾ ਕਰੋ ਪਿਤਾ, ਨਵੇਂ ਕਾਰੋਬਾਰਾਂ ਨਾਲ ਬਲੈਸ ਕਰੋ। ਊਸ਼ਾ ਲਈ ਦੁਆ ਕਰਦੇ ਖੁਦਾ, ਸਰੀਰ ਦੇ ਸਾਰੇ ਹੀ ਰੋਗ, ਬਿਮਾਰੀਆਂ, ਪੀੜਾਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰਕੇ ਚੰਗੀ ਸਿਹਤ ਨਾਲ ਬਲੈਸ ਕਰੋ ਪ੍ਰਭੂ ਜੀ। ਕ੍ਰਿਸ਼ਨ ਸਿੰਘ ਲਈ ਦੁਆ ਕਰਦੇ ਖੁਦਾਵੰਦ, ਹਰ ਇੱਕ ਨਸ਼ੇ ਦੀ ਸਪਿਰਿਟ ਇਸ ਭਰਾ ਦੀ ਜ਼ਿੰਦਗੀ ਚੋਂ ਰੱਦ ਹੋ ਜਾਵੇ ਪਿਤਾ, ਪੂਰਾ ਪਰਿਵਾਰ ਮਿਲ ਕੇ ਤੁਹਾਡੇ ਹਜ਼ੂਰ ਪ੍ਰਾਰਥਨਾ ਆਰਾਧਨਾ ਕਰਨ ਵਾਲਾ ਹੋ ਜਾਵੇ। ਰੱਜੀ ਲਈ ਦੁਆ ਕਰਦੇ ਖੁਦਾਵੰਦ, ਜੋ ਉਸ ਬੱਚੇ ਨੂੰ ਪਿਤਾ ਬੁੱਧ ਦੀ ਕਮੀ ਹੈ ਖੁਦਾ, ਉਹਨਾਂ ਨੂੰ ਅਕਲ, ਮੱਤ, ਬੁੱਧ, ਗਿਆਨ ਦੇ ਨਾਲ ਬਲੈਸ ਕਰਨਾ, ਉਹਨਾਂ ਦੇ ਦਿਮਾਗੀ ਪਿਤਾ ਪਰਮੇਸ਼ਰ ਸੰਤੁਲਨ ਨੂੰ ਬੈਲੈਂਸ ਵਿੱਚ ਕਰਨਾ ਪਿਤਾ ਪਰਮੇਸ਼ਰ, ਪੜ੍ਹਨ ਲਿਖਣ 'ਚ ਗਿਆਨ ਦੇਣਾ ਖੁਦਾ। ਜੋ ਫੋਨ ਦੇ ਐਡਿਕਟਡ ਨੇ ਖੁਦਾ, ਹਰ ਇੱਕ ਐਡਿਕਸ਼ਨ ਯੀਸ਼ੂ ਨਾਮ 'ਚ ਦੂਰ ਕੀਤੀ ਜਾਵੇ। ਬਲਜੀਤ ਸਿੰਘ ਲਈ ਦੁਆ ਕਰਦੇ ਹਾਂ, ਇਹਨਾਂ ਦੇ ਸਰੀਰ ਦੇ ਸਾਰੇ ਹੀ ਰੋਗ, ਬਿਮਾਰੀਆਂ, ਪੀੜਾਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰ ਦੇ ਖੁਦਾਵੰਦ। ਪਤਰਸ ਲਈ ਦੁਆ ਕਰਦੇ ਹਾਂ, ਜੋ ਬਚਪਨ ਤੋਂ ਹੀ ਇਸ ਭਰਾ ਦੀਆਂ ਲੱਤਾਂ ਰੁਕੀਆਂ ਹੋਈਆਂ ਨੇ ਖੁਦਾਵੰਦ, ਜੋ ਇਹ ਚੱਲ ਫਿਰ ਨਹੀਂ ਸਕਦੇ ਪਿਤਾ, ਇਹਨਾਂ ਦੀਆਂ ਲੱਤਾਂ ਵਿੱਚ ਨਵੀਂ ਤਾਕਤ, ਨਵੇਂ ਬਲ ਨੂੰ ਦਿਓ, ਇਹਨਾਂ ਦੀਆਂ ਸੁੱਕੀਆਂ ਹੱਡੀਆਂ ਵਿੱਚ ਨਵੀਂ ਜਾਨ ਨੂੰ ਪਾਓ ਪਿਤਾ ਪਰਮੇਸ਼ਰ। ਹਰ ਇੱਕ ਬਲੌਕੇਜ, ਹਰ ਬਿਮਾਰੀ ਤੋਂ ਇਹਨਾਂ ਨੂੰ ਫ੍ਰੀ ਕਰੋ। ਬਬਲੀ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੀਆਂ ਲੈਗਸ ਦੇ ਵਿੱਚ ਹੋਣ ਵਾਲਾ ਸਾਰਾ ਦਰਦ, ਪੀੜ, ਪਰੇਸ਼ਾਨੀ ਤੋਂ ਇਹਨਾਂ ਨੂੰ ਫ੍ਰੀ ਕਰਕੇ ਚੰਗੀ ਸਿਹਤ ਨਾਲ ਬਲੈਸ ਕਰੋ ਪਿਤਾ ਜੀ। ਚੰਦਰ ਸ਼ੇਖਰ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਨੂੰ ਦਿਲ ਦੇ ਸਾਰੇ ਹੀ ਰੋਗਾਂ ਤੋਂ ਆਜ਼ਾਦ ਕਰਨਾ ਖੁਦਾਵੰਦ। ਅਮੀਨ, ਗੌਰਵ ਔਰ ਐਕਨਸ ਲਈ ਦੁਆ ਕਰਦੇ ਖੁਦਾ, ਇਹ ਪੂਰੇ ਹੀ ਪਰਿਵਾਰ ਨੂੰ ਬਰਕਤ ਦੇਣਾ, ਨਵੇਂ ਕਾਰੋਬਾਰਾਂ ਨਾਲ ਬਲੈਸ ਕਰਨਾ, ਕਾਰੋਬਾਰਾਂ ਵਿੱਚ ਵਾਧਾ ਕਰਨਾ, ਨਵੀਂ ਜ਼ਿੰਦਗੀ, ਨਵੀਂ ਆਸ਼ੀਸ਼, ਨਵੇਂ ਨੇਮ ਅਤੇ ਵਚਨਾਂ ਦੀ ਗਿਆਨ ਬੁੱਧ ਦੇਣਾ ਪਿਤਾ ਜੀ। ਅਵਨੀਤ ਕੌਰ ਲਈ ਦੁਆ ਕਰਦੇ, ਜੋ ਬੱਚੀ ਜ਼ਿੱਦ ਕਰਦੀ ਹੈ ਖੁਦਾਵੰਦ, ਇਹਨਾਂ ਦੇ ਜ਼ਿੱਦੀ ਸੁਭਾਅ ਤੋਂ ਇਹਨਾਂ ਨੂੰ ਆਜ਼ਾਦ ਕਰੋ ਪਿਤਾ ਪਰਮੇਸ਼ਰ। ਇਹ ਆਪਣੇ ਮਾਂ-ਬਾਪ ਦੀ ਆਗਿਆਕਾਰੀ ਅਤੇ ਉਹਨਾਂ ਦੀ ਇੱਜ਼ਤ ਪੱਤ ਰੱਖਣ ਵਾਲੇ ਹੋਣ ਖੁਦਾਵੰਦ। ਸੁਖਜਿੰਦਰ ਕੌਰ ਲਈ ਦੁਆ ਕਰਦੇ ਹਾਂ, ਇਸ ਭੈਣ ਨੂੰ ਪਿਤਾ ਪਰਮੇਸ਼ਰ ਬਲੈਸ ਕਰਨਾ ਵੀਰ ਪ੍ਰਭੂ ਜੀ, ਇਹਨਾਂ ਦੀ ਬੇਬੀ ਬਲੈਸਿੰਗ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰੋ ਪਿਤਾ, ਹਰ ਇੱਕ ਰਸੌਲੀ ਨੂੰ ਇਹਨਾਂ ਦੀ ਜ਼ਿੰਦਗੀ ਚੋਂ ਗਾਇਬ ਕਰੋ। ਰੀਤਿਕਾ ਲਈ ਦੁਆ ਕਰਦੇ ਖੁਦਾਵੰਦ, ਉਹਨਾਂ ਦੇ ਮਨ ਨੂੰ ਸੱਚੀ ਸ਼ਾਂਤੀ ਦਿਓ ਖੁਦਾ, ਰਾਤ ਦੇ ਸਮੇਂ ਮਿੱਠੀ ਪਿਆਰੀ ਨੀਂਦ ਦੇਣਾ, ਸਵੇਰੇ ਵੇਲੇ ਨਵਾਂ ਚਾਨਣ, ਨਵੀਂ ਰੋਸ਼ਨੀ ਦੇਣਾ।
ਜੋ ਵੀ ਨੈਗੇਟਿਵਿਟੀ, ਜੋ ਵੀ ਨੈਗੇਟਿਵ ਸਪਿਰਿਟ ਉਹਨਾਂ ਦੀ ਨੀਂਦ ਨੂੰ ਉਹਨਾਂ ਤੋਂ ਚੁਰਾਉਂਦੀ ਹੈ ਖੁਦਾ, ਹਰ ਇੱਕ ਸਪਿਰਿਟ ਤੋਂ ਉਹਨਾਂ ਨੂੰ ਆਜ਼ਾਦ ਕਰਦੇ ਹਾਂ, ਸੱਚੀ ਸ਼ਾਂਤੀ ਨਾਲ ਬਲੈਸ ਕਰਦੇ ਪਿਆਰੇ ਖੁਦਾਵੰਦ। ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਲਈ ਪਿਆਰੇ ਪ੍ਰਭੂ ਜੀ, ਇਹ ਜਲ ਤੇਲ ਨੂੰ ਤੁਹਾਡੇ ਪਾਕ ਜ਼ਿੰਦਾ ਲਹੂ ਦੇ ਵਿੱਚ ਬਲੈਸ ਕਰਦੇ ਖੁਦਾਵੰਦ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਪ੍ਰਭੂ ਜੀ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪਿਆਰੇ ਪ੍ਰਭੂ ਜੀ। ਇਹ ਜ਼ਿੰਦਾ ਲਹੂ ਹੈ ਜਿਹਨਾਂ ਤੋਂ ਘਰਾਂ ਪਰਿਵਾਰਾਂ ਦੇ ਵਿੱਚ ਨਵੀਂ ਜ਼ਿੰਦਗੀ, ਨਵੀਂ ਆਸ਼ੀਸ਼, ਨਵੀਂ ਬਰਕਤ, ਦਇਆ, ਕਿਰਪਾ, ਭਲਾਈ ਭਰਪੂਰੀ ਨੂੰ ਲੈ ਕੇ ਆਵੇ। ਹਰ ਘਰ ਪਰਿਵਾਰ ਤੁਹਾਡੀ ਸੱਚੀ ਸ਼ਾਂਤੀ ਨੂੰ ਪ੍ਰਾਪਤ ਕਰੇ ਖੁਦਾਵੰਦ। ਅੱਜ ਤੋਂ ਇਸ ਨਵੇਂ ਨੇਮ ਦੇ ਲਹੂ ਦੇ ਵਸੀਲੇ ਨਵੀਂ ਜ਼ਿੰਦਗੀ, ਨਵੀਂ ਆਸ਼ੀਸ਼ ਇਹਨਾਂ ਦੀਆਂ ਜ਼ਿੰਦਗੀਆਂ 'ਚ ਉਤਰ ਆਵੇ ਖੁਦਾਵੰਦ। ਹਰ ਇੱਕ ਬੰਧਨ, ਬਿਪਤਾ, ਵਬਾ, ਬਿਮਾਰੀ, ਪਰੇਸ਼ਾਨੀ ਨੂੰ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਰੱਦ ਕਰਦੇ ਹਾਂ, ਕੈਂਸਲ ਕਰਦੇ ਖੁਦਾ, ਤੁਹਾਡੀ ਕਿਰਪਾ ਦੇ ਵਸੀਲੇ ਆਜ਼ਾਦ ਕਰਦੇ, ਫ੍ਰੀ ਕਰਦੇ ਪਿਆਰੇ ਪਰਮੇਸ਼ਰ ਪ੍ਰਭੂ ਜੀ। ਇਸ ਪੂਰੀ ਹੀ ਪ੍ਰਾਰਥਨਾ ਨੂੰ ਯੀਸ਼ੂ ਮਸੀਹਾ ਦੇ ਅਤਿ ਜਲਾਲੀ ਜ਼ਿੰਦਾ ਔਰ ਸਾਮਰਥੀ ਨਾਮ ਦੇ ਵਿੱਚ ਸਾਰੇ ਹੀ ਮਿਲ ਕੇ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।